ਇਹ ਆਏ ਆ ਗੱਲ, ਕੱਲੀਆਂ ਕਿਤਾਬਾਂ ਨਹੀਂ ਸੋਹਣਿਆ, ਇਹ ਟਰਾਫੀਆਂ ਟਰੂਫੀਆਂ
ਕੁਛ ਵੀ ਰੱਖ ਸਾਰੀਆਂ ਆਪਣੀਆਂ ਬਣਦੀਆਂ।
ਆ ਤੁਸੀਂ ਆਪ ਬਣਾਉਂਦੇ ਆ?
ਆਪ ਤੁਹਾਨੂੰ ਬਣਦੀ ਵੀ ਦਿਖਾਵਾਂਗੇ ਬਾਈ ਜੀ।
ਆਹ ਕੁਰਸੀ
ਹਾਂਜੀ ਬਾਈ ਜੀ, ਹਾਂਜੀ।
ਯਾਰ, ਜੇ ਇਹ ਤੁਹਾਡੇ ਕੋਲੇ ਬਣਦੀਆਂ ਫਿਰ ਇਹ ਤੁਹਾਡੇ ਪੜਤੇ 'ਚ ਵੀ ਪੈਂਦੀਆਂ ਹੋਣਗੀਆਂ।
ਹਾਂਜੀ ਹਾਂਜੀ, ਬਾਜ਼ਾਰ ਨਾਲੋਂ ਰੇਟ ਘੱਟ ਹੁੰਦੇ ਆ ਆਪਾਂ, ਬਾਕੀ ਔਨ ਡਿਮਾਂਡ ਬਣ ਜਾਂਦੀ ਹੈ। ਦਫ਼ਤਰ ਜਿਹੜਾ ਰੰਗ ਲਾਉਣਾ ਉਸ ਰੰਗ ਦੀਆਂ ਬਣ ਜਾਂਦੀਆਂ ਬਾਈ ਜੀ।
ਜੀ
ਕਹਿੰਦਾ ਸਰ ਬਾਈ ਜੀ, ਆ ਹੁਣ ਸਾਨੂੰ ਆਰਡਰ ਆਪਣਾ ਕਲਾਇੰਟ USA ਤੋਂ ਆ ਰਹੇ ਆ, ਉਹਨਾਂ ਦਾ 14 ਨੂੰ ਵਿਆਹ ਹੈ।
ਜੀ ਜੀ ਜੀ
USA ਤੋਂ ਹੀ ਉਹਨਾਂ ਨੇ ਫੋਟੋ ਭੇਜੀ ਸਾਨੂੰ ਤੇ US ਉਹਨਾਂ ਨੂੰ ਤਿਆਰ ਕਰਕੇ ਅਸੀਂ 14 ਤਰੀਕ ਨੂੰ ਡਿਲੀਵਰ ਕਰਨਾ ਹੈਗਾ ਜੀ।
ਜੀ।
ਤੇ ਤਿਆਰ ਹੋਇਆ ਪਿਆ, ਉਹਨਾਂ ਦੇ ਟਾਈਮ ਜਿਹੜਾ ਦਿੱਤਾ ਉਦੋਂ ਪਹਿਲਾਂ ਪਹਿਲਾਂ ਆਪਾਂ ਤਿਆਰ ਕਰਕੇ ਇਹ ਰੈਡੀ ਕਰਕੇ ਰੱਖਿਆ ਪਿਆ ਬਾਈ ਜੀ।
ਅੱਛਾ, ਇਹ ਸ਼ੋਰੂਮ 'ਚ ਵੈਸੇ ਅੱਜ ਦਿਖਾਉਣ ਵਾਸਤੇ ਪਿਆ। ਪੀਯੂ ਪਾਲਿਸ਼ ਮਹਿੰਗੀ ਹੁੰਦੀ ਹੈ?
ਇਹ ਮਹਿੰਗੀ ਹੁੰਦੀ ਹੈ ਜੀ, ਇਹ ਐਂ ਲਾ ਲਓ 1500 ਰੁਪਏ ਲੀਟਰ ਦੀ ਆਈਟਮ ਹੈ ਜੀ, ਜਿਹੜੀ ਆਪਣੀ ਏਸ਼ੀਅਨ ਦੀ ਤੇ ਬਰਜਰ ਦੀ ਆਉਂਦੀ ਹੈ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਜਿਹੜੀ ਆਪਾਂ ਵਰਤਦੇ ਵੀ ਹਾਂ ਜੀ।
ਮਤਲਬ ਜੇ ਆਪਾਂ ਦੂਸਰੀ ਪਾਲਿਸ਼ ਕਰ ਦਿੰਨੇ ਆ ਤਾਂ ਦੂਸਰੀ ਪਾਲਿਸ਼ ਕਿੰਨੇ ਚਿਰ 'ਚ ਖਤਮ ਹੋ ਜਾਂਦੀ ਆ?
ਉਹਦੀ ਬਾਈ ਲਾਈਫ ਦੋ।
ਇਹ ਅਸੀਂ ਬੰਦ ਕਰਨ ਲੱਗੇ ਸੀ, ਆਹ ਆਈਟਮ ਪਈ ਆ।
ਇਹ ਵੀ ਸਰ ਬੈੱਡਰੂਮ ਵਾਸਤੇ ਹੈ, ਛੋਟੀ ਜੀ ਆਈਟਮ ਸਰ, ਸਮਾਲ ਯੂਜ਼ਿਸ ਦੇ ਮਲਟੀਪਲਸ ਨੇ ਸਰ।
ਇਹ ਮੈਂ ਕਹਿੰਦਾ ਜਵਾਕ ਮੰਨ ਲਓ ਬਠਿੰਡੇ ਨਾ ਤਲਵੰਡੀ ਸਾਬੋ ਰੋਡ ਦੇ ਉੱਤੇ ਬਹੁਤ ਖੁੱਲੇ ਥਾਂ ਦੇ ਵਿੱਚ, ਜਿੱਥੇ ਤੁਹਾਨੂੰ ਪਾਰਕਿੰਗ ਦਾ ਕੋਈ ਡਿੱਕਾ ਫੜਿੱਕਾ ਨਹੀਂ, ਉਸ ਥਾਂ ਤੇ ਆਊਟਲੈਟ ਖੁੱਲਾ ਹੋਇਆ ਫੈਕਟਰੀ ਵਾਲਿਆਂ ਦਾ ਆਪਦਾ। ਫੈਕਟਰੀ 'ਚੋਂ ਮਾਲ ਬਣਦਾ, ਲੋਕਾਂ ਨੂੰ ਹੋਲਸੇਲ ਹੁੰਦਾ, ਪਰ ਇਹਨਾਂ ਨੇ ਆਪਦਾ ਇੱਕ ਆਮ ਲੋਕਾਂ ਵਾਸਤੇ ਵੀ ਆਊਟਲੈਟ ਖੋਲ੍ਹਤਾ, ਜਿੱਥੇ ਤੁਸੀਂ ਬਣਿਆ ਬਣਾਇਆ ਲੈਣਾ ਤਾਂ ਤੁਸੀਂ ਅੱਜ ਹੀ furniture ਚੱਕ ਲਓ। ਤੇ ਜੇ ਤੁਹਾਡੇ ਘਰੇ ਮਿਸਤਰੀ ਲੱਗੇ ਹੋਏ ਆ ਤਾਂ ਤੁਸੀਂ ਇਹਨਾਂ ਨੂੰ ਡਰਾਇੰਗਾਂ ਫੜਾ ਜਾਓ, ਤਾਂ ਇਹ ਬੰਦੇ ਤੁਹਾਨੂੰ ਬਿਲਕੁਲ ਜਿਹੇ ਜਿਹਾ ਤੁਹਾਡੇ ਆਰਕੀਟੈਕਟ ਨੇ ਬਣਾ ਕੇ ਦਿੱਤਾ, ਡਿਜ਼ਾਈਨ ਕਰਕੇ ਦਿੱਤਾ ਤੁਹਾਨੂੰ, ਹੂ ਬਹੂ ਉਹੀ ਰੰਗ ਉਹੀ ਚੀਜ਼ ਬਣਾ ਕੇ ਤੁਹਾਨੂੰ ਤੁਹਾਡੇ furniture ਤੁਹਾਡੇ ਕੋਲੇ ਦੱਸ ਦੇਣਗੇ ਵੀ ਆਹ ਲਓ ਭਾਈ ਬਣਿਆ ਪਿਆ। ਕਿਹੋ ਜਿਹੀਆਂ ਚੀਜ਼ਾਂ ਬਣੀਆਂ ਪਈਆਂ ਇਸ ਆਊਟਲੈਟ ਦੇ ਵਿੱਚ, ਮਾੜੀ ਜੀ ਤੁਹਾਨੂੰ ਨਿਗਾਹ ਮਰਵਾ ਦਿੰਨੇ ਆ, ਕੁਆਲਿਟੀ ਵਾਲੀ ਗੱਲ ਕਰਵਾ ਦਿੰਨੇ ਆ, ਤੇ ਕਿਹੋ ਜਿਹਾ ਤੁਸੀਂ ਬਣਾ ਸਕਦੇ ਆ ਇਹ ਤੁਹਾਡੇ ਤੇ ਹੀ ਡਿਪੈਂਡ ਕਰਦਾ। ਦੁਨੀਆ ਦੇ ਕਿਸੇ furniture ਦਾ ਸਕਰੀਨਸ਼ਾਟ ਮਾਰ ਲਿਓ, ਫੋਟੋ ਡਾਊਨਲੋਡ ਕਰ ਲਿਓ ਤੇ ਬਾਈ ਬਲਦੇਵ ਰਾਜ ਸਿੰਗਲਾ ਜੀ ਨੂੰ ਭੇਜ ਦਿਓ, WhatsApp ਕਰ ਦਿਓ, ਆਰਡਰ ਕਰ ਦਿਓ, ਤੁਹਾਨੂੰ furniture ਤੁਹਾਡਾ ਰੈਡੀ ਹੋ ਕੇ ਤੁਹਾਨੂੰ ਮਿਲ ਜਾਣਾ। ਸੱਜਣੋ, ਬਲਦੇਵ ਬਾਈ ਮਾੜਾ ਜਿਹਾ ਗੇੜਾ ਮਾਰੀਏ, ਆ ਜਾਓ ਆ ਜਾਓ ਦਿਖਾਉਂਦੇ ਹਾਂ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ, ਆਓ ਬਾਈ ਜੀ।
ਬਲਦੇਵ ਬਾਈ, ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਇਸ ਕੰਮ ਦੇ ਵਿੱਚ ਤੁਹਾਡਾ ਤਜਰਬਾ ਕਿੰਨਾ ਟਾਈਮ ਹੋ ਗਿਆ, ਐਕਸਪੀਰੀਅੰਸ ਕਿੰਨਾ ਤੁਹਾਡਾ?
ਬਾਈ ਜੀ ਟੋਟਲ furniture ਇੰਡਸਟਰੀ ਦਾ ਤਜਰਬਾ ਮੇਰਾ 22-23 ਸਾਲ ਦਾ ਬਾਈ ਜੀ।
ਅੱਛਾ, ਇੰਨਾ ਟਾਈਮ ਹੋ ਗਿਆ, ਮਤਲਬ ਜਦੋਂ ਜਵਾਨ ਹੋ ਗਏ ਤਾਂ ਇੱਧਰ ਹੀ ਵੜ ਗਏ।
ਹਾਂਜੀ ਹਾਂਜੀ, ਇੱਧਰ ਹੀ ਵੜ ਗਏ ਸੀ ਆਪਾਂ ਜੀ, ਐਸੇ ਕੰਮ 'ਚ ਹੀ ਸ਼ੁਰੂ ਤੋਂ ਹੈਗੇ ਆ ਜੀ।
ਅੱਛਾ, ਇਸੇ ਕੰਮ 'ਚ ਹੀ ਆ।
ਹਾਂਜੀ ਹਾਂਜੀ,
ਹੁਣ ਆਹ ਜਿਹੜਾ ਆਹ ਸ਼ੋਰੂਮ ਆ ਤਲਵੰਡੀ ਸਾਬੋ ਵਾਲੇ ਰੋਡ ਤੇ ਬਠਿੰਡੇ ਤੋਂ।
ਹਾਂਜੀ ਹਾਂਜੀ।
ਇਹ ਸ਼ੋਰੂਮ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਬਾਈ ਜੀ 2.5 ਸਾਲ ਹੋ ਗਏ ਆਪਾਂ ਖੋਲ੍ਹੇ ਨੂੰ।
ਜੀ
ਪਹਿਲਾਂ ਆਪਾਂ ਸਾਰਾ ਹੋਲਸੇਲ ਕਰਦੇ ਹਾਂ, ਉਹ ਵਪਾਰ ਵੀ ਨਾਲ ਚੱਲੀ ਜਾਂਦਾ।
ਜੀ।
ਇਹ ਗਾਹਕਾਂ ਵਾਸਤੇ ਖੋਲ੍ਹਿਆ ਵੀ ਗਾਹਕਾਂ ਨੂੰ ਚੀਜ਼ ਫੈਕਟਰੀ ਚੋਂ ਬਣ ਕੇ ਸਹੀ ਰੇਟਾਂ ਤੇ ਤੇ ਜੈਨੂਅਨ ਚੀਜ਼ ਮਿਲ ਜਾਂਦੀ ਹੈ ਜੀ।
ਫੈਕਟਰੀ ਨੂੰ ਕਿੰਨਾ ਟਾਈਮ ਹੋ ਗਿਆ?
ਫੈਕਟਰੀ ਨੂੰ ਬਾਈ ਜੀ 14 ਸਾਲ ਹੋ ਚੁੱਕੇ ਆ।
ਜੀ, ਜਿਹੜਾ ਤੁਹਾਡੇ ਕੋਲ ਇਸ ਵਕਤ ਆਪਾਂ ਸ਼ੋਰੂਮ ਤੇ ਮਾਲ ਦਿਖਾਵਾਂਗੇ, ਇਹ ਸਾਰਾ ਤੁਹਾਡਾ ਹੀ ਬਣਿਆ ਵਾ?
A to Z ਬਾਈ ਜੀ, ਤੁਹਾਨੂੰ ਬਣਦਾ ਵੀ ਦਿਖਾਵਾਂਗੇ ਸਾਰਾ ਕੁਝ, ਕਿਵੇਂ ਕਲਾਕਾਰੀ ਹੁੰਦੀ ਹੈ, ਕਿਵੇਂ ਪਾਲਿਸ਼ ਹੁੰਦੀ ਹੈ, ਕਿਵੇਂ ਕੱਪੜਾ ਚੜ੍ਹਦਾ, ਸਾਰਾ ਕੁਝ ਬਣਦਾ ਤੁਹਾਨੂੰ ਸੋਫੇ ਤੇ ਦਿਖਾਇਆ ਜਾਊਗਾ।
ਜੀ। ਆਹ ਕਿਹੜੀ ਲੱਕੜ ਦਾ ਬਣਿਆ ਹੋਇਆ ਜਿਹੜਾ?
ਇਹ ਸਾਗਵਾਨ ਦਾ ਬਾਈ ਜੀ।
ਸਾਗਬਾਨ ਦਾ ਬਣਿਆ ਹੋਇਆ।
ਹਾਂਜੀ,
ਜ਼ਿੰਮੇਵਾਰੀ ਕੀ ਰਹਿੰਦੀ ਹੈ? ਜਿਹੜਾ ਤੁਹਾਡੀ ਫੈਕਟਰੀ 'ਚ ਬਣ ਗਿਆ ਉਹ ਤਾਂ ਬਲਦੇਵ ਦੀ ਪੂਰੀ ਜ਼ਿੰਮੇਵਾਰ ਕੋਈ ਹੋਰ ਆ ਵੀ ਆਮ, ਉਹਦੀ ਕੀ ਜ਼ਿੰਮੇਵਾਰੀ ਰਹਿੰਦੀ ਹੈ ਵੀ ਕੀ ਜੇ ਹੁਣ ਆਹ ਸਾਗਬਾਨ ਦਾ ਬਣਿਆ ਜੇ ਲੱਕੜ ਮੰਨ ਕੇ ਚਲੋ ਬੰਦਾ ਤਸੱਲੀ ਕਰ ਸਕਦਾ ਭਾਈ ਇਹ ਸਾਗਬਾਨ ਹੀ ਆ ਕੀ ਹੈ?
200% ਜ਼ਿੰਮੇਵਾਰੀ ਹੈ ਬਾਈ ਜੀ। ਇਹਦਾ ਬਾਈ ਜੀ ਤੁਹਾਨੂੰ ਮੈਂ ਇੱਕ ਦੱਸਦਾ, ਅਸੀਂ ਕਦੇ ਵੀ ਨਾ ਥੱਲੜੇ ਪਾਸੇ ਪਾਲਿਸ਼ ਨਹੀਂ ਮਾਰਦੇ। ਆਹ ਦੇਖੋ, ਆਹ ਦੇਖੋ, ਆਹ ਸਾਗਵਾਨ ਦਿਖਾਉਣ ਵਾਸਤੇ ਟਾਹਲੀ ਦੇ ਟਾਹਲੀ ਤੇ ਨਹੀਂ ਮਾਰਦੇ, ਥੱਲੇ ਥੱਲੇ ਨਹੀਂ ਮਾਰਦੇ, ਤਾਂ ਕਿ ਗਾਹਕ ਨੂੰ ਪਛਾਣ ਆ ਸਕੇ,
ਅੱਛਾ ਅੱਛਾ, ਹਾਂ ਵੀ ਉਹ ਲੁਕੇ ਨਾ, ਲੁਕੇ ਨਾ।
ਲੁਕੇ ਨਾ। ਦੂਜੀ ਗੱਲ ਬਾਈ, ਜਦੋਂ ਬੰਦਾ ਕੋਈ ਆਰਡਰ ਦੇ ਕੇ ਜਾਂਦਾ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਉਹਨੂੰ ਡੇਲੀ ਅਸੀਂ WhatsApp ਤੇ ਫੋਟੋਆਂ ਭੇਜੀ ਜਾਈਏ ਵੀ ਆਹ ਤੇਰਾ ਕੱਚਾ ਤਿਆਰ ਹੋ ਗਿਆ ਬਾਈ।
ਜੀ
ਇਹ ਅਸੀਂ ਫਿਰ ਦੂਜੀ ਗੱਲ, ਇਹ ਤੇ ਸਾਰੀ PU polish ਕਰਦੇ ਹਾਂ, ਦੂਜੀ ਪਾਲਿਸ਼ ਆਪਾਂ ਵਰਤਦੇ ਹੀ ਨਹੀਂ ਹੈਗੀ, ਜਿਹੜੀ ਇਸ ਟਾਈਮ ਸਭ ਤੋਂ ਵਧੀਆ ਪਾਲਿਸ਼ ਮੰਨੀ ਜਾਂਦੀ ਏਸ਼ੀਅਨ ਦੀ PU polish.
ਜੀ। ਮੈਨੂੰ ਮਾੜਾ ਜਿਹਾ ਪੋਲਿਸ਼ਾਂ ਬਾਰੇ ਵੀ ਦੱਸੋ, ਪੋਲਿਸ਼ ਦਾ ਕੀ ਫਰਕ ਹੁੰਦਾ ਪੀਯੂ ਪੋਲਿਸ਼ ਦਾ ਤੇ ਦੂਸਰੀ ਪੋਲਿਸ਼ ਦਾ ਕੀ ਫਰਕ ਆ? ਮਹਿੰਗੀ ਸਸਤੀ ਦਾ ਫਰਕ ਆ, ਕੁਆਲਿਟੀ ਦਾ ਫਰਕ ਆ, ਕੀ ਫਰਕ ਆ?
ਬਾਈ ਜਿਹੜੀ PU polish ਹੈ ਉਹ ਬਹੁਤ ਲੌਂਗ ਲਾਸਟਿੰਗ, ਲੰਬਾ ਸਮੇਂ ਤੱਕ ਚੱਲਣ ਵਾਲੀ ਪਾਲਿਸ਼ ਹੈ ਜੀ।
ਜੀ ਜੀ।
ਇਹ ਬਹੁਤ ਟਾਈਮ ਤੱਕ, ਮਤਲਬ ਜਿਸ ਤਰ੍ਹਾਂ ਦੀ ਖੂਬਸੂਰਤੀ ਅੱਜ ਹੈ ਉਸ ਤਰ੍ਹਾਂ ਹੀ ਰਹਿੰਦੀ ਹੈ ਜਿਹੜੀ PU polish ਹੈ ਜੀ।
ਜਿਹੜੀ ਪੀਯੂ ਪੋਲਿਸ਼ ਆ, ਇਹ ਪੀਯੂ ਪੋਲਿਸ਼ ਮਹਿੰਗੀ ਹੁੰਦੀ ਹੈ?
ਇਹ ਮਹਿੰਗੀ ਹੁੰਦੀ ਹੈ ਜੀ, ਇਹ ਐਂ ਲਾ ਲਓ 1500 ਰੁਪਏ ਲੀਟਰ ਦੀ ਆਈਟਮ ਹੈ ਜੀ, ਜਿਹੜੀ ਆਪਣੀ ਏਸ਼ੀਅਨ ਦੀ ਤੇ ਬਰਜਰ ਦੀ ਆਉਂਦੀ ਹੈ ਜੀ।
ਅੱਛਾ ਜੀ, ਅੱਛਾ ਜੀ।
ਹਾਂ, ਜਿਹੜੀ ਆਪਾਂ ਵਰਤਦੇ ਵੀ ਹਾਂ ਜੀ।
ਮਤਲਬ ਜੇ ਆਪਾਂ ਦੂਸਰੀ ਪੋਲਿਸ਼ ਕਰ ਦਿੰਨੇ ਆ ਤਾਂ ਦੂਸਰੀ ਪੋਲਿਸ਼ ਕਿੰਨੇ ਚਿਰ ਚ ਖਤਮ ਹੋ ਜਾਂਦੀ ਹੈ?
ਉਹਦੀ ਬਾਈ ਲਾਈਫ 2 ਸਾਲ ਹੁੰਦੀ ਹੈ, ਉਹ 200 ਰੁਪਏ ਲੀਟਰ ਦੀ ਹੁੰਦੀ ਹੈ, ਉਹਨੂੰ ਕਰਨ ਨੂੰ ਇੱਕ ਦਿਨ ਹੀ ਲੱਗਦਾ। ਇਹ ਘੱਟੋ ਘੱਟ 8 ਤੋਂ 10 ਦਿਨ ਤੋਂ ਪਹਿਲਾਂ ਆਪਾਂ ਇੱਕ ਨਗ ਤਿਆਰ ਨਹੀਂ ਕਰ ਸਕਦੇ ਜੇ ਜੈਨੂਅਨ PU polish ਕਰਨੀ ਹੈ।
ਅੱਛਾ
ਇਹਦੇ 3-4 ਲੇਅਰਾਂ ਹੁੰਦੀਆਂ ਨੇ, ਫਿਰ ਇਹ ਤਿਆਰ ਹੁੰਦੀਆਂ ਬਾਈ ਜੀ।
ਅੱਛਾ, ਜਿਹੜਾ ਆ ਸ਼ੀਸ਼ੇ ਵਾਂਗੂ ਇਹਦੇ ਉੱਪਰ ਗਲੋਸ, ਮਤਲਬ ਇਹ ਗਲੋਸ ਇੰਨੇ ਚਿਰ ਚ ਆਉਂਦੀ ਹੈ ਇਹਦੇ ਤੇ
ਹਾਂਜੀ ਹਾਂਜੀ, ਗਲੋਸ, ਹਾਂਜੀ ਇਹ, ਹਾਂਜੀ ਹਾਂਜੀ, 10 ਕੁ ਦਿਨ ਲੱਗ ਜਾਂਦੇ। ਪਹਿਲਾਂ ਤਾਂ ਸਿਲਰ ਦੀ ਕੋਟਿੰਗ ਹੁੰਦੀਆਂ 2-3, ਫਿਰ ਇਹਦੀ ਗਲੋਸ ਦੀਆਂ ਕੋਟਿੰਗਾਂ ਹੁੰਦੀਆਂ ਨੇ ਬਾਈ ਜੀ।
ਜੀ, ਐਵੇਂ ਗੱਲ ਬਣਦੀ ਆ। ਤੇ ਜਿਹੜਾ ਇੱਕ ਵਾਰ ਪੀਯੂ ਪੋਲਿਸ਼ ਹੋਈ ਆ ਤੇ ਦੂਜੀ ਪੋਲਿਸ਼ ਹੋਈ ਆ, ਉਹਦੀ ਕੋਈ ਪਹਿਚਾਣ ਹੋ ਜਾਂਦੀ ਆ ਵੀ ਇਹਦੀ ਆਹ ਪੋਲਿਸ਼?
ਉਹਦੀ ਬਾਈ ਜੀ ਐ ਨਾ, ਜਦੋਂ ਆਪਾਂ ਇਹਨੂੰ ਭਰਾਈ ਦੇਖਦੇ ਆਂ, ਉਹਦੀ ਕਦੇ ਰੇਸ਼ੇ ਨਾ ਬਾਹਰ ਚਮਕੀ ਜਾਣਗੇ, ਲੱਕੜ ਪੂਰੀ ਭਰਮੀ ਨਹੀਂ ਹੁੰਦੀ, ਉੱਪਰੋਂ ਨਾ ਕੱਚੀ ਲੱਕੜ ਦਿਖੀ ਜਾਊਗੀ ਵਿੱਚੋਂ, ਕਿਉਂਕਿ ਇਹ ਚੋਂ ਚੀਜ਼ਾਂ ਨਹੀਂ ਦਿਖਦੀਆਂ।
ਜੀ। ਹੂੰ। ਅੱਛਾ,
ਪੀਯੂ ਦੀ ਭਰਾਈ ਸਭ ਤੋਂ ਵੱਡੀ ਹੁੰਦੀ, ਵਧੀਆ ਲੱਕੜ ਦੇ ਮੰਨੀ ਜਾਂਦੀ ਹੈ ਜੀ।
ਬਾਕੀ ਫਿਰ ਮਾਨ ਗਾਂਹ ਮਨਸਰ ਭਰਨ ਵਾਲੇ ਤੇ ਵੀ ਕਰਦਾ ਕਿ ਪੀਯੂ ਪੋਲਿਸ਼ ਕਰਦਾ ਕਿਵੇਂ ਆ ਉਹ, ਹਨਾ?
ਹਾਂਜੀ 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 ਹਾਂਜੀ, ਜਮਾ ਬਾਈ ਜੀ।
ਵੀ ਉਹ ਉਹਦੇ ਹੱਥ ਤੇ ਵੀ ਡਿਪੈਂਡ ਕਰਦਾ ਵੀ ਜਿਵੇਂ ਹੁਣ ਆਹਾ ਮੈਂ ਕਹਿੰਦਾ ਯਾਰ ਲੋਹੇ ਦੀ ਮਨਿਆਦ ਨਹੀਂ ਹੋਣੀ ਜਿੰਨੀ ਇਹਦੀ ਬਣੀ ਪਈ ਹੈ।
ਹਾਂਜੀ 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 ਬਾਈ ਜੀ, ਬਾਈ ਜੀ।
ਹੈਂ, ਇਹ ਕਿੰਨੇ ਚਿਰ ਬਾਅਦ ਜੇ ਦੁਬਾਰਾ ਪਾਲਿਸ਼ ਕਰਾ ਦਈਏ ਤਾਂ ਉਹੀ ਚੀਜ਼ ਫੇਰ ਬਣ ਜਾਂਦੀ ਹੈ?
ਬਾਈ ਜੀ, ਵੈਸੇ ਤਾਂ ਇਹਨੂੰ ਲੋੜ ਨਹੀਂ ਪੈਂਦੀ 10-12 ਸਾਲ।
ਜੀ।
ਜੇ ਕਦੇ ਕੋਈ ਸਕ੍ਰੈਚ ਪੈ ਜਾਣ, ਆਪਾਂ ਤੋਂ ਇੱਧਰ ਉੱਧਰ ਕਰਦਿਆਂ ਨੂੰ ਕੋਈ ਨਿਸ਼ਾਨ ਪੈ ਜਾਣ, ਤਾਂ ਸਿੰਪਲ ਇੱਕ ਕੋਟਿੰਗ ਹੁੰਦੀ ਹੈ, ਇਹਨੂੰ ਉਹਦੇ ਨਾਲ ਸੈੱਟ ਹੋ ਜਾਂਦੀ ਹੈ ਬਾਈ ਜੀ।
ਜਿਹੜੀ ਪੀਯੂ ਦੇ ਉੱਤੇ ਆ, ਪੀਯੂ ਦੇ ਉੱਤੇ ਆ।
ਪੀਯੂ ਦੇ ਉੱਪਰ ਹੁੰਦੀ ਹੈ, ਉੱਪਰ ਹੁੰਦੀ ਹੈ।
ਜੇ ਮੰਨ ਕੇ ਚੱਲੋ ਵੀ ਬਾਈ ਇਹਦੇ ਉੱਤੇ ਕੋਈ ਪਾਣੀ ਲੱਗ ਗਿਆ, ਸਲਾਬ ਲੱਗ ਗਈ, ਤੇ ਕੋਈ ਅਸਰ ਹੋਊਗਾ?
ਨਾ ਨਾ ਨਾ, ਪੀਯੂ ਤੇ ਕੋਈ ਅਸਰ ਨਹੀਂ ਹੁੰਦਾ ਜੀ।
ਮੰਨ ਲਓ furniture ਬਾਹਰ ਪਿਆ ਰਹਿ ਗਿਆ, ਸਪੋਜ਼ ਕਰ ਲਓ, ਤਾਂ ਇਹਦਾ ਨੁਕਸਾਨ ਹੋਊਗਾ ਕੋਈ?
ਹਾਂਜੀ। ਫੇਰ ਲੱਕੜ ਥੋੜੀ ਮੋਟੀ ਸਿੱਲ ਸਕਦੀ ਹੈ ਜੀ, ਵੈਸੇ ਕੋਈ ਨੁਕਸਾਨ ਨਹੀਂ ਹੁੰਦਾ।
ਬਈ ਥੋੜਾ ਲਾਉਨੇ ਆ ਕੋਈ ਹੋਰ ਆ, ਉਹਦਾ ਕੋਈ?
ਉਹਦੇ ਨਾਲ ਕੋਈ ਚੱਕਰ ਨਹੀਂ, ਉਹਦਾ 200% ਅਸਰ ਨਹੀਂ ਹੁੰਦਾ ਜੀ ਇਹ ਤੇ ਕੋਈ ਵੀ।
ਹਾਂ, ਵੀ ਜਿਹੜਾ ਕੋਈ ਬੇਸਿਕ ਪਾਣੀ ਆਪਣੇ ਡੁੱਲ ਗਿਆ, ਫਰਸ਼ ਧੋਤੀ ਆ।
ਹਾਂ, ਨਾ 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 ਨਾ, ਉਹ ਪੀਯੂ ਦਾ ਫਾਇਦਾ ਹੀ ਇਹ ਹੈ ਜੀ, ਉਹ ਲੱਕੜ ਤੇ ਤੁਹਾਡਾ ਅਸਰ ਨਹੀਂ ਹੋਣ ਦਿੰਦੀ।
ਜੀ
ਉੱਪਰਲੀ ਲੇਅਰ ਜਿਹੜੀ ਬਣਦੀ ਹੈ ਨਾ ਜੀ, ਉਹਦੇ ਨਾਲ ਤੁਹਾਡਾ ਪਾਣੀ ਦਾ ਕੋਈ ਚੀਜ਼ਾਂ ਦਾ ਕੋਈ ਜਵਾਕ ਡੋਲਦੇ, ਕੁਛ ਹੋਰ ਡੋਲਦੇ, ਉਹਦਾ ਕੋਈ ਅਸਰ ਨਹੀਂ ਹੁੰਦਾ ਜੀ।
ਜੀ। ਤੇ ਆ ਇਸ ਤਰ੍ਹਾਂ ਦੇ ਡਿਜ਼ਾਈਨ ਆ ਜਿਹੜੇ ਬਣੇ ਬਣਾਏ ਪਏ ਆ,
ਬਾਈ ਜੀ, ਫੈਕਟਰੀ ਤਿਆਰ ਹੋਈ ਜਾਂਦੇ ਆ, ਕਾਰਵਿੰਗ ਹੋਈ ਜਾਂਦੇ ਆ, ਮਿਸਤਰੀ ਨਾਲ ਦੀ ਨਾਲ ਬਣਾਈ ਜਾਂਦੇ ਆ।
ਬਣਾਈ ਜਾਂਦੇ ਆ।
ਹਾਂਜੀ ਬਾਈ।
ਜਿਹੜਾ ਮੈਂ ਆਰਡਰ ਦੇਤਾ ਤੁਹਾਨੂੰ ਵੀ ਮੇਰੇ ਘਰੇ ਫੈਕਟਰੀ 'ਚ ਆਹ ਬਣਿਆ ਹੋਇਆ ਤੇ ਇਹ ਮੇਰੇ ਸੌਰੀ ਮੇਰੇ ਮਤਲਬ ਕੋਠੀ ਬਣੀ ਜਾਂਦੀ ਆ, ਮੈਨੂੰ ਆਹ ਆਰਕੀਟੈਕਟ ਨੇ ਆਖਿਆ, ਮੈਂ ਤੁਹਾਨੂੰ ਆਰਡਰ ਦੇਤਾ, ਤੁਸੀਂ ਉਹ ਕਿੰਨੇ ਦਿਨਾਂ 'ਚ ਦੇ ਦੋਗੇ?
ਹਾਂਜੀ ਹਾਂਜੀ। ਹਾਂ, ਉਹ ਬਾਈ ਜੀ depend on order to order ਹੈ। ਬਾਕੀ ਅਸੀਂ 60 ਦਿਨਾਂ 'ਚ ਸਾਰਾ ਕੰਪਲੀਟ ਕੋਠੀ ਦਾ ਕੰਮ furniture ਕਰਕੇ ਦੇ ਦਾਂਗੇ। ਇੱਕ ਬੈੱਡ ਬਣਾਉਣ ਦੇ ਸਾਨੂੰ 20 ਕੁ ਦਿਨ ਲੱਗਦੇ ਨੇ।
ਜੀ
ਹਾਂ, ਜਿਵੇਂ ਤੁਹਾਨੂੰ ਮੈਂ ਸ਼ੇਅਰ ਕਰਨਾ ਸਰ ਬਾਈ ਜੀ, ਆ ਹੁਣ ਸਾਨੂੰ ਆਰਡਰ ਆਪਣਾ ਕਲਾਇੰਟ ਹੈ USA ਤੋਂ ਆ ਰਹੇ ਆ, ਉਹਨਾਂ ਦਾ 14 ਨੂੰ ਵਿਆਹ ਹੈ।
ਜੀ ਜੀ ਜੀ
USA ਤੋਂ ਹੀ ਉਹਨਾਂ ਨੇ ਫੋਟੋ ਭੇਜੀ ਸਾਨੂੰ ਤੇ US ਉਹਨਾਂ ਨੂੰ ਤਿਆਰ ਕਰਕੇ ਅਸੀਂ 14 ਤਰੀਕ ਨੂੰ ਡਿਲੀਵਰ ਕਰਨਾ ਹੈਗਾ ਜੀ।
ਜੀ।
ਤੇ ਤਿਆਰ ਹੋਇਆ ਪਿਆ, ਉਹਨਾਂ ਦੇ ਟਾਈਮ ਜਿਹੜਾ ਦਿੱਤਾ ਉਦੋਂ ਪਹਿਲਾਂ ਪਹਿਲਾਂ ਆਪਾਂ ਤਿਆਰ ਕਰਕੇ ਇਹ ਰੈਡੀ ਕਰਕੇ ਰੱਖਿਆ ਪਿਆ ਬਾਈ ਜੀ।
ਅੱਛਾ, ਇਹ ਸ਼ੋਰੂਮ 'ਚ ਵੈਸੇ ਅੱਜ ਦਿਖਾਉਣ ਵਾਸਤੇ ਪਿਆ, ਵੈਸੇ ਇਹ ਗਾਹਕ ਦਾ ਵੀ ਕੱਲ ਨੂੰ ਜੇ ਕੋਈ ਬੰਦਾ ਸੇਮ ਥਿੰਗ ਚਾਹੁੰਦਾ।
ਹਾਂ, ਹਾਂਜੀ ਹਾਂਜੀ, ਬਣਾਉਣਾ ਚਾਹੁੰਦਾ ਬਣ ਜਾਓ, ਨੈਟ ਤੋਂ ਜਿਹੜੀ ਮਰਜ਼ੀ ਫੋਟੋ ਕਰਕੇ ਭੇਜੋ ਸਾਨੂੰ, ਉਹ ਤਿਆਰ ਕਰਕੇ ਅਸੀਂ ਦਵਾਂਗੇ ਬਾਈ ਜੀ।
ਯਾਰ ਵੈਸੇ ਆ ਚੀਜ਼ ਬੜੀ ਮਤਲਬ ਆਲਾ ਬਣੀ ਹੋਈ।
ਹਾਂਜੀ ਹਾਂਜੀ ਬਾਈ ਜੀ।
ਇਹ ਕਾਹਦੇ 'ਚ ਬਣਿਆ ਬਾਈ ਆ?
ਇਹ ਸਾਗਵਾਨ ਚ ਹੈ ਬਾਈ ਜੀ ਸਾਰਾ।
ਯਾਰ ਆਹ ਡਿਜ਼ਾਈਨ ਡਿਜ਼ੂਨ ਕਿਵੇਂ ਪੈਂਦੇ ਆ? ਇਹ ਮਸ਼ੀਨਾਂ ਜੀ
ਇਹ ਬਾਈ ਜੀ ਕਾਰਵਿੰਗ ਕਰਦੇ ਆ ਮੁੰਡੇ, ਹੱਥ ਨਾਲ ਕਾਰਵਿੰਗ ਕਰਦੇ ਆ, ਕੋਈ CNC ਦਾ ਕੰਮ ਨਹੀਂ ਕਰਦੇ ਤੇ ਆਪਾਂ ਮਸ਼ੀਨੀ ਕੰਮ ਨਹੀਂ, ਸਾਰਾ ਹੱਥੀਂ ਕਾਰੀਗਰੀ ਦਾ ਕੰਮ ਹੈ ਜੀ।
ਜੀ। ਇਹ ਫੈਕਟਰੀ ਦੇ ਵਿੱਚ ਮਤਲਬ ਆ ਇੱਕ ਸਿੰਪਲ ਸਿੱਧੀ ਲੱਕੜ ਤੋਂ ਆ ਚੀਜ਼ ਬਣਦੀ ਆ, ਲੱਕੜ ਤੋਂ ਆ ਚੀਜ਼ ਬਣਦੀ ਆ।
200। ਹਾਂਜੀ, ਫੈਕਟਰੀ ਦੇ ਵਿੱਚ। ਹਾਂਜੀ, ਲੱਕੜ ਤੋਂ ਜੀ, ਲੱਕੜ ਤੋਂ।
ਤੇ ਜਿਹੜਾ ਬਾਈ ਆਹ ਸੋਫਾ ਏ, ਮੰਨ ਕੇ ਚਲੋ ਇਹ ਬਣ ਚੁੱਕਿਆ ਤੁਹਾਡਾ, ਇਹਦੀ ਕੀ ਜ਼ਿੰਮੇਵਾਰੀ ਲੈਂਦੇ ਆ ਤੁਸੀਂ ਵੀ ਬਾਈ ਇਹਦੇ ਵਿੱਚ ਕੀ ਹੋਊਗਾ, ਇਹਦੀ ਕੀ?
ਹਾਂਜੀ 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 ਬਾਈ ਜੀ। ਬਾਈ ਜੀ, ਇਹ 'ਚ ਸਾਰੀ ਜਿਹੜੀ ਲੱਕੜ ਹੈ ਨਿੰਮ ਤੇ ਡੇਗ ਦੀ ਲੱਗੂਗੀ। ਆਪਣੇ ਇਲਾਕੇ 'ਚ ਨਿੰਮ ਤੇ ਡੇਗ ਹੀ ਹੁੰਦੀ ਹੈ।
ਜੀ
ਸੁੱਕੀ ਲੱਕੜ ਲੱਗੀ ਹੋਊਗੀ, ਕੋਈ ਉਹ 'ਚ ਕਮੀ ਪੇਸ਼ੀ ਨਹੀਂ ਹੋਊਗੀ ਲੱਕੜ 'ਚ।
ਜੀ ਜੀ
ਤੇ ਜਿਹੜਾ ਇਹ 'ਚ ਫੋਮ ਹੈ ਜੀ, HR ਦੀ ਆਪਾਂ ਲਾਉਣੇ ਆ 40 ਡੈਂਸਿਟੀ, ਉਹਦੀ 5 ਸਾਲ ਦੀ ਗਾਰੰਟੀ ਹੈ ਆਪਣੀ।
ਜੀ।
ਕੋਈ ਫੋਮ ਦੱਬ ਜੇ, ਹੋਰ ਕਰ ਜੇ, ਸਾਨੂੰ ਦੇ ਜੋ, ਅਸੀਂ ਫ੍ਰੀ ਆਫ ਕਾਸਟ ਤੁਹਾਨੂੰ ਚੇਂਜ ਕਰਕੇ ਦੇਵਾਂਗੇ।
ਹਾਂ, ਵੀ ਜੇ ਇਹ ਐ ਸੁੰਗੜ ਜੇ ਜਾਣ, ਸੁੰਗੜ ਜੇ ਜਾਣ ਤਾਂ 5 ਸਾਲ ਜਿਹੜਾ ਤੁਹਾਡੇ ਤੋਂ furniture ਖਰੀਦਿਆ ਹੋਇਆ ਉਹਦੀ ਫੋਮ ਦੀ 5 ਸਾਲ ਦੀ ਗਾਰੰਟੀ, ਉਹਦੀ ਫੋਮ ਦੀ ਪੂਰੀ ਗਾਰੰਟੀ ਆ।
ਸੁੰਗੜ ਜੇ ਜਾਵੇ ਜੀ, ਸੁੰਗੜ ਉਹਦੀ ਪੂਰੀ ਗਾਰੰਟੀ ਹੈ ਜੀ। ਹਾਂਜੀ ਹਾਂਜੀ ਬਾਈ ਜੀ।
ਬਈ ਆਹ ਆਹ ਕਿਹੜੀ ਲੱਕੜ ਦਾ ਬਣਿਆ ਹੋਇਆ ਆਹ?
ਇਹ ਬਾਈ ਜੀ ਵੀਨੀਅਰ ਲੱਗਿਆ ਹੋਇਆ ਉੱਪਰ ਗ੍ਰੀਨ ਪਲਾਈ ਦਾ ਵੀਨੀਅਰ ਲਾ ਕੇ ਆਪਾਂ ਹੈਂਡਲ ਤੇ ਇਹਦੇ ਨੂੰ ਤਿਆਰ ਕੀਤਾ ਹੋਇਆ।
ਜੀ ਜੀ।
ਹੈਂਡਲਾਂ ਤੇ ਵੀ ਤਾਂ ਲਾਇਆ ਬਾਈ ਜੀ, ਹੈਂਡਲ ਗੰਦੇ ਨਹੀਂ ਹੁੰਦੇ, ਨਹੀਂ ਆਪਾਂ ਹੱਥ ਉੱਥ ਰੱਖ ਲਾਣੇ। ਨਵਾਂ ਡਿਜ਼ਾਈਨ ਡਿਵੈਲਪ ਕਰਕੇ ਬਣਾਇਆ ਹੋਇਆ ਬਾਈ ਜੀ ਆਪਾਂ, ਸਾਰੀ ਪੀਯੂ ਪਾਲਿਸ਼ ਕੀਤੀ ਵੀ ਆ।
ਅੱਛਾ ਅੱਛਾ, ਇਹਨੂੰ ਜੇ ਬਾਈ ਚਾਂਸ ਹੱਥ ਉੱਥ ਲੱਗ ਜਾਂਦੇ ਆ ਤਾਂ ਇਹ ਖਰਾਬ ਨਹੀਂ ਹੁੰਦਾ?
ਤੇ ਇਹ ਸਾਫ਼ ਹੋ ਜਾਂਦਾ ਬਾਈ ਜੀ, ਪਾਣੀ ਨਾਲ ਸਾਫ਼ ਕਰ ਲਓ, ਕੌਲੀ ਨਾਲ ਸਾਫ਼ ਕਰ ਲਓ।
ਆਹ ਕੀ ਆ ਯਾਰ? ਆਹ ਪੱਥਰ ਆ, ਕੀ ਆ ਇਹ?
ਇਹ ਪੱਥਰ ਹੈ ਬਾਈ ਜੀ,
ਇਹ ਪੱਥਰ ਐ ਕਿਵੇਂ ਐ ਹਿਸਾਬ ਨਾਲ ਮਤਲਬ?
ਇਹ ਟੇਪਰ ਕਰਕੇ ਜੋੜਿਆ ਹੋਇਆ ਬਾਈ ਜੀ।
ਅੱਛਾ, ਜੋੜੇ ਹੋਏ ਆ, ਜੋੜੇ ਹੋਇਆ, ਕੰਨੀ ਕੱਟਵੀਂ ਕਰਕੇ ਉਹ ਕਲਮਾਂ ਬਣਾ ਕੇ ਜੋੜਿਆ ਹੋਇਆ।
ਹਾਂਜੀ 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 ਬਾਈ ਜੀ, ਹਾਂਜੀ ਬਾਈ, ਹਾਂਜੀ ਹਾਂਜੀ
ਆਹਾ, ਇਹ ਵੈਸੇ ਪ੍ਰੀਤ ਤੂੰ ਦੇਖੀ, ਗੌਰ ਕਰੀ, ਅਲੱਗ ਚੀਜ਼ ਆ ਹਨਾ ਇਹ। ਇੱਕ ਮੈਂ ਤੁਹਾਡੇ ਹੋਰ ਦੇਖੀ ਆ ਜਿਹੜੀ ਚੀਜ਼ ਮੈਨੂੰ ਅਲੱਗ ਲੱਗਦੀ ਆ ਕਿ ਸੋਫਿਆਂ ਦੇ ਨਾਲ ਜਿਹੜੀਆਂ ਸੈਟੀਆਂ ਦਿੰਨੇ ਆ, ਉਹ ਤੁਸੀਂ ਬਹੁਤ ਅਲੱਗ ਤਰ੍ਹਾਂ ਦੀਆਂ ਦੇ ਦਿੰਨੇ ਆ।
ਹਾਂਜੀ ਬਾਈ ਜੀ।
ਤੇ ਆਹ ਕਿਵੇਂ ਧਰੇ ਪਏ ਆ ਭਗਤ?
ਇਹ ਬਾਈ ਜੀ ਪੋਲੀਕਾਰਬੋਨੇਟ ਚੇਅਰ ਹੈ, ਨੀਲ ਕਮਲ ਦੀ ਹੈ ਜੀ ਇਹ।
ਜੀ
ਇਹ ਆਪਣਾ ਇੱਕ ਦੋ ਮਾਡਲ ਹੀ ਸੇਲ ਕਰਦੇ ਨੇ, ਪ੍ਰੀਮੀਅਮ ਮਾਡਲ ਹੈ ਕਸਟਮਰਸ ਵਾਸਤੇ ਜੀ ਇਹ।
ਜੀ।
ਹਾਂਜੀ, ਇਹ ਅਨਬ੍ਰੇਕੇਬਲ ਹੈ ਜੀ ਪੂਰੀ।
ਅੱਛਾ, ਇਹ ਟੁੱਟੂਗੀ ਨਹੀਂ?
ਨਹੀਂ ਨਹੀਂ ਟੁੱਟਦੀ।
ਜੇ ਲੜਾਈ ਵੀ ਹੋ ਗਈ ਆਪਸ ਵਿੱਚ, ਇੱਕ ਦੋ ਨੇ ਮਾਰੀਆਂ, ਫਿਰ ਵੀ ਨਹੀਂ ਟੁੱਟੂਗੀ?
ਨਹੀਂ, ਫਿਰ ਵੀ ਪੋਲੀਕਾਰਬੋਨੇਟ ਟੁੱਟਦੀ ਨਹੀਂ ਹੈ ਜੀ,
ਵੀ ਜੇ ਮੰਨ ਕੇ ਚਲੋ ਦਾਰੂ ਪੀ ਕੇ ਬੰਦੇ ਲੜ ਗਏ, ਇੱਕ ਦੂਜੇ ਦੇ ਵੱਜ ਗਈ ਤਾਂ ਸੱਟ ਹੀ ਮਾਰੂਗੀ, ਟੁੱਟਣੀ।
ਫਲੈਕਸੀਬਲ ਹੁੰਦੀ ਹੈ ਜੀ, ਟੁੱਟਦੀ ਨਾ ਸੱਟ ਵੱਜੇ ਇਹਦੇ ਨਾਲ।
ਜੇ ਬਾਈ ਚਾਂਸ ਦਾਰੂ ਦੂਰੂ ਪੀਣ ਵਾਲੇ ਲੜਦੇ ਆ ਤਾਂ ਇਹ ਕੁਰਸੀਆਂ ਲਈਆਂ ਜਾ ਸਕਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਆਹ ਬਾਈ ਬੈੱਡ ਮੈਂ ਤਾਂ ਕਹਿੰਦਾ ਲੱਕੜ ਦਾ ਨੀਗਾ ਯਾਰ।
ਇਹ ਵੀ ਬੈੱਡ ਬਾਈ ਜੀ ਆਰਡਰ ਤੇ ਤਿਆਰ ਕੀਤਾ ਵਾ। ਇਹ ਬਾਈ ਜੀ 200% ਲੱਕੜ ਤੇ ਤਿਆਰ ਕੀਤਾ, ਪਾਲਿਸ਼ ਮੈਟੈਲਿਕ ਹੋਈ ਵੀ ਹੈ। ਇਹ 2500 ਰੁਪਏ ਲੀਟਰ ਦੀ ਪਾਲਿਸ਼ ਹੈ ਜੀ ਜਿਹੜੀ ਕੀਤੀ।
ਹੂੰ
ਇਹ ਆਰਡਰ ਦਾ ਜੀ ਆਪਣਾ 22 ਤਰੀਕ ਦੀ ਡਿਲੀਵਰੀ ਹੈ ਜੀ ਕਸਟਮਰ ਦੇ ਘਰੇ।
ਹੂੰ
ਉਹਨਾਂ ਨੇ ਆਪਦਾ ਆਰਡਰ ਭੇਜ ਕੇ, ਆਪਦਾ ਡਿਜ਼ਾਈਨ ਭੇਜ ਕੇ ਤਿਆਰ ਕਰਾਇਆ ਹੋਇਆ ਜੀ।
ਇਹ ਦੇਖਣ ਨੂੰ ਮਤਲਬ ਐਂ ਲੱਗਦਾ ਜਿਵੇਂ ਪਲਾਸਟਿਕ ਦਾ ਹੁੰਦਾ।
ਹਾਂਜੀ ਹਾਂਜੀ, ਪਾਲਿਸ਼ ਇਸ ਹਿਸਾਬ ਦੀ ਕੀਤੀ ਹੋਈ ਹੈ ਜੀ,
ਇਹ ਅਗਲੇ ਨੇ ਆਪਦੀ ਡਿਮਾਂਡ ਤੇ ਕਰਾਈ ਹੈ ਕਿ ਮੈਨੂੰ ਆਹ ਚੀਜ਼ ਚਾਹੀਦੀ ਆ।
ਡਿਮਾਂਡ ਤੇ ਆਹ ਚਾਹੀਦੀ, ਆਹੀ ਕਲਰ ਹੈ ਜੀ, ਆਹੀ ਥੀਮ ਚਾਹੀਦੀ ਸੀ ਉਹਨਾਂ ਨੂੰ, ਉਹ ਤਿਆਰ ਕੀਤੀ ਹੋਈ ਹੈ।
ਉਹਦੇ ਘਰੇ ਯਾਰ ਪਰਦੇ ਕੋਈ ਹੋਰ ਚੀਜ਼ ਹਨਾ ਉਸ ਹਿਸਾਬ ਦੀ ਹੋਊਗੀ ਤਾਂ ਉਹਨੂੰ ਲੱਗਦਾ ਹੋਊਗਾ ਵੀ ਐਵੇਂ ਦਾ ਮੈਨੂੰ ਚਾਹੀਦਾ ਹਨਾ।
ਹਾਂ ਸਭ ਕੁਛ। ਹਾਂਜੀ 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 ਹਾਂਜੀ
ਇੱਕ ਮੈਨੂੰ ਉਹ ਸੋਫੇ ਬਾਹਲੇ ਸੋਹਣੇ ਲੱਗ ਰਹੇ ਆ ਬਾਈ ਬਲਦੇਵ। ਆਹਾ
ਹਾਂਜੀ ਬਾਈ ਜੀ।
ਆਹਾ
ਇਹ ਬਾਈ ਜੀ ਆਪਣਾ ਚੈਸਟਰ ਸੋਫਾ ਕਹਿੰਦੇ ਆ ਇਹਨੂੰ ਬਾਈ ਜੀ।
ਜੀ,
ਇਹ ਸਭ ਤੋਂ ਪੁਰਾਣਾ ਤੇ ਸਭ ਤੋਂ ਚੱਲਣ ਵਾਲਾ, ਗਾਂਹ ਚੱਲਣ ਵਾਲਾ ਹੈਗਾ ਟ੍ਰੈਂਡ 'ਚ ਸੋਫਾ ਜੀ।
ਬੁਲਟ ਮੋਟਰਸਾਈਕਲ ਵਾਲਾ ਕੰਮ ਆ
ਹਾਂ, ਇਹ ਸਾਰੀ ਉਮਰ ਚੱਲਦਾ ਹੀ ਰਹਿਣਾ ਜੀ। ਬੇਸਿਕਲੀ ਇਟਾਲੀਅਨ ਡਿਜ਼ਾਈਨ ਹੈ, ਐਂ ਹੀ ਚੱਲਦਾ ਰਹਿਣਾ ਜੀ ਇਹ ਸਾਰੀ ਉਮਰ।
ਜੀ ਜੀ। ਇਹ ਆਹ ਜਿਹੜਾ ਹੈਗਾ ਆਹ ਕੱਪੜਾ ਇਹਦਾ ਇਹ ਮਹਿੰਗਾ, ਕੋਈ ਵੱਖਰੀ ਚੀਜ਼ ਹੈ
ਇਹ ਬਾਈ ਜੀ ਰੈਕਸਿਨ ਲੱਗਿਆ ਹੋਇਆ V&J company ਦਾ, 1200 ਰੁਪਏ ਮੀਟਰ ਦਾ ਕੱਪੜਾ ਹੈ ਜੀ ਇਹ, ਉਹ ਲਾ ਕੇ ਬਣਾਇਆ ਗਿਆ ਬਾਈ ਜੀ।
ਜੀ। ਕੱਪੜਿਆਂ ਦੀ ਕੀ ਚੁਆਇਸ ਰਹਿੰਦੀ ਆ ਤੁਹਾਡੇ ਕੋਲ? ਕੱਪੜੇ ਬਹੁਤ ਪਏ ਆ, ਆ ਜਾਓ ਮਾੜਾ ਜਿਹਾ ਕੱਪੜਿਆਂ ਵਾਲਾ ਵੀ ਦਿਖਾ ਦਈਏ ਵੀ ਜਿਹੜਾ ਫੈਕਟਰੀ ਦਾ ਸ਼ੋਰੂਮ ਆ ਨਾ, ਇੱਥੇ ਤੁਸੀਂ ਆਰਡਰ ਕਰ ਸਕਦੇ ਹੋ ਤਾਂ ਕੱਪੜਿਆਂ ਦੀ ਬਹੁਤ ਵੱਡੀ ਚੁਆਇਸ ਹੁੰਦੀ ਆ ਬਾਈ ਹੁਣਾਂ ਕੋਲੇ।
ਆ ਜਾਓ ਬਾਈ ਜੀ।
ਇੱਧਰਲੇ ਪਾਸੇ ਬਾਹਰ ਆਇਓ ਤਾਂ ਆਪਣੇ ਕੋਲੇ ਆ ਲੱਗੇ ਪਏ ਆ ਕੱਪੜੇ ਸਾਰਾ।
ਹਾਂਜੀ ਬਾਈ, ਇਹ ਬਾਈ ਜੀ ਲੱਗੇ ਹੋਏ ਸਾਰੇ। ਹਾਂਜੀ ਬਾਈ ਜੀ,
ਜਿਹੜਾ ਬੰਦਾ ਕਿਸੇ ਵੀ ਤਰ੍ਹਾਂ ਦਾ ਕਲਰ, ਇਹ ਸੋਫਿਆਂ ਲਈ ਆ, ਬੈੱਡਾਂ ਲਈ, ਕਾਹਦੇ ਲਈ ਆ ਇਹ?
ਜਿਹੜਾ ਮਰਜ਼ੀ ਬਾਈ ਜੀ। ਇਹ ਸੋਫੇ ਤੇ ਬੈੱਡ ਦੋਨਾਂ ਦੇ ਕੰਮ ਆਉਂਦੇ ਬਾਈ ਜੀ।
ਜੀ
ਜਿਹੜਾ ਮਰਜ਼ੀ ਇਹ 'ਚੋਂ ਬੰਦਾ ਕਲਰ ਆਪਦੀ ਚੁਆਇਸ ਦਾ, ਆਪਦੇ ਇੰਟੀਰੀਅਰ ਦੇ ਹਿਸਾਬ ਨਾਲ ਸਾਥੋਂ ਲਵਾ ਸਕਦਾ। ਇਹ ਤਾਂ ਕੁਛ ਅਸੀਂ ਰੋਲ ਬਾਈ ਜੀ ਰੱਖੇ ਹੋਏ ਨੇ, ਬਾਕੀ ਸਾਡੇ ਕੋਲ ਦੋ ਤਿੰਨ ਕੰਪਨੀਆਂ ਨੇ, D3, V&J ਤੇ ਫਲੋਰੀਡਾ, ਜਿਨ੍ਹਾਂ ਨਾਲ ਅਸੀਂ ਕੰਮ ਕਰਦੇ, ਜਿਨ੍ਹਾਂ ਦੇ ਅਸੀਂ ਅਥਰਾਈਜ਼ਡ ਡੀਲਰ ਹਾਂ, ਉਹਨਾਂ ਦੀਆਂ ਫਾਈਲ ਸਾਡੇ ਕੋਲੇ ਹੈਗੀਆਂ ਨੇ।
ਜੀ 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 ਜੀ। ਜੀ। ਜੀ ਜੀ ਜੀ।
ਕਸਟਮਰ ਫਾਈਲਸ ਦੇਖ ਕੇ ਸਾਨੂੰ ਆਰਡਰ ਕਰ ਸਕਦਾ, ਉਸ ਹਿਸਾਬ ਦੇ ਆਰਡਰ ਦੇ ਤੁਹਾਨੂੰ ਮਾਲ ਆ ਜਾਏਗਾ ਜੀ।
ਹਾਂਜੀ, ਮਤਲਬ ਇਹਨਾਂ ਦੇ ਵਿੱਚੋਂ ਮੈਂ ਕੋਈ ਵੀ ਕਿਤਾਬ ਕੱਢ ਲਾਂ, ਹਨਾ, ਤੇ ਆਹ ਮੰਨ ਲਓ, ਆਹ ਸਪੋਜ਼ ਕਰ ਲਓ, ਆਹ ਮੈਂ ਕੱਢ ਲਈ ਆ, ਤਾਂ ਇਹਦੇ ਵਿੱਚੋਂ ABC ਮੈਂ ਕੋਈ ਵੀ ਕੱਪੜਾ ਕਹਿ ਦਾਂ ਜੀ ਮੈਨੂੰ ਆਹ ਚਾਹੀਦਾ, ਉਹੀ ਲੱਗ ਜੂਗਾ।
ਹਾਂਜੀ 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 ਹਾਂਜੀ, ਉਹ ਲੱਗ ਜਾਊਗਾ ਜੀ, ਉਹੀ ਲੱਗ ਜਾਊਗਾ ਜੀ ਬਾਈ।
ਤਾਂ ਇੱਥੇ ਤੁਹਾਡੇ ਕੋਲੇ ਮਤਲਬ ਆਹ ਸੈਂਕੜੇ ਪੂਰੀ ਲਾਇਬ੍ਰੇਰੀ ਪਈ ਆ, ਹਨਾ?
ਹਾਂਜੀ ਹਾਂਜੀ ਬਾਈ ਜੀ।
ਤਾਂ ਪੂਰੀ ਲਾਇਬ੍ਰੇਰੀ ਪਈ ਆ, ਇਹਨਾਂ ਦੇ ਵਿੱਚ ਇੱਕ ਕਿਤਾਬ ਦੇ ਵਿੱਚ 100 100 200 200 ਕੱਪੜਾ।
ਹਾਂਜੀ ਬਾਈ ਜੀ।
ਤਾਂ ਜੇ 100 ਕਿਤਾਬ ਹੋਈ ਤਾਂ ਕਹਿ ਲਓ ਵੀ ਤੁਸੀਂ 10,000 ਦੇ ਨੇੜ ਤੇੜ ਚੁਆਇਸ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ,
ਤਾਂ ਉਹ ਜਿੰਨੀ ਵੀ ਮਤਲਬ ਤੁਹਾਡੀ ਹੈਗੀ ਆ, ਤਾਂ ਤੁਸੀਂ ਓਨੇ ਕਲਰ ਹੀ ਚੂਜ਼ ਕਰ ਸਕਦੇ ਆ ਇਹਨਾਂ ਦੇ ਵਿੱਚੋਂ।
ਇੱਕ ਬਾਈ ਜੀ ਆ ਦੇਖੋ, ਪੂਰਾ ਕਨਸੈਪਟ ਬਣਿਆ, ਦਿਖਾਉਣੇ ਬਾਈ ਜੀ।
ਜੀ।
ਹਾਂ ਬਾਈ ਜੀ, ਇਹ 'ਚ ਪੂਰੇ ਹਾਊਸ ਦਾ ਕਨਸੈਪਟ ਬਣਿਆ ਹੋਇਆ ਹੁੰਦਾ ਸਾਡੇ ਕੋਲੇ।
ਹਾਂ, ਅੱਛਾ ਜੀ,
ਜਿਵੇਂ ਆਹ ਸੋਫੇ ਤੇ ਤੁਹਾਡਾ ਲੱਗ ਗਿਆ ਜੀ ਕਾਰਵਿੰਗ ਤੇ, ਕਾਰਵਿੰਗ ਸੋਫਿਆਂ ਤੇ ਜੀ।
ਠੀਕ ਹੈ ਜੀ।
ਆਹ ਅੱਗੇ ਪਰਦਿਆਂ ਦਾ ਵੀ ਕਨਸੈਪਟ ਵਿੱਚ ਹੀ ਹੈ ਜੀ।
ਅੱਛਾ,
ਪੂਰੇ ਇੱਕ ਕਮਰੇ ਦਾ ਤੁਹਾਨੂੰ ਡੈਕੋਰੇਸ਼ਨ ਦਾ ਪੂਰਾ ਸਮਾਨ ਬਣਾ ਕੇ ਦਵਾਂਗੇ ਜੀ। ਆਹ ਦੇਖੋ, ਪੂਰਾ ਕਨਸੈਪਟ ਆ ਗਿਆ ਜੀ।
ਹੂੰ ਜੀ।
ਆਹ ਪਰਦੇ ਗਾਹਾਂ ਆ ਗਏ ਜੀ। ਇਹ ਪੂਰੀਆਂ ਫਾਈਲਾਂ ਸਾਰੀ ਕੰਪਨੀ ਦੀਆਂ ਫਾਈਲਾਂ ਨੇ ਜੀ। ਇਹ
ਜਿਹੜਾ ਕਹਤਾ ਉਹ ਸੇਮ ਥਿੰਗ ਉਹੀ ਮਿਲੂਗੀ, same ਉਹੀ ਚੀਜ਼ ਮਿਲ ਜੂਗੀ।
same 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 ਬਾਈ ਜੀ।
ਹਾਂ, ਵੀ ਐਵੇਂ ਨਹੀਂ ਵੀ ਭਾਜੀ ਐ ਨਹੀਂ ਯਾਰ ਆਹਾ ਇਹਦੇ ਨਾਲ ਦਾ ਹੀ ਆਹਾ ਜਾਂ ਇਹ ਇਸ ਤੋਂ ਚੰਗਾ ਹੈਗਾ
ਉਹ ਨਹੀਂ, ਉਹ ਕੰਮ ਜਿਹੜੀ ਫਾਈਲ ਪਈ ਹੈ ਬਾਈ ਜੀ, ਕੰਪਨੀ ਦੀਆਂ ਫਾਈਲਾਂ ਨੇ, ਇਹ ਐਂ ਚੱਲਦੀਆਂ ਰਹਿੰਦੀਆਂ ਨੇ, ਨਾ ਇਹਨਾਂ 'ਚ ਕੋਈ ਫਰਕ ਆਵੇ।
ਜੀ,
ਜਿਹੜਾ ਕੱਪੜਾ ਪਾਊਡਰ ਕਰਤਾ, ਓਨਾ ਕੱਪੜਾ ਆਪਣਾ ਕੰਪਨੀ ਤੋਂ ਆ ਜਾਊਗਾ, ਉਹੀ ਆਪਣੇ ਸੋਫੇ ਤੇ ਜਾਂ ਬੈੱਡ ਤੇ ਲੱਗ ਜਾਊਗਾ ਜੀ।
ਬੈੱਡ ਤੇ ਲੱਗ ਜੂਗਾ। ਆ ਜਾ ਮਾੜਾ ਜਿਹਾ ਪ੍ਰੀਤ ਨਾ ਥੋੜ੍ਹੀਆਂ ਜਿਹੀਆਂ ਚੀਜ਼ਾਂ ਇੱਕ ਦੋ ਦਿਖਾਉਣ ਵਾਲੀਆਂ ਜਿਹੜੀਆਂ ਵਾਕਈ ਤੁਸੀਂ ਆਹ ਦੇਖੋ, ਆਹ ਮੈਂ ਦਿਖਾਤੀ ਸੀ ਪਹਿਲਾਂ, ਆਹ ਇਹਦੇ ਨਾਲ ਆਹ ਹਨਾ, ਤੇ ਇਹਦੇ ਨਾਲ ਦੇਖੋਗੇ ਨਾ ਤੁਸੀਂ ਆਹ ਜਿਹੜੇ ਹੈਗੇ ਆ ਸੋਫੇ ਆ, ਇਹਨਾਂ ਦੇ ਨਾਲ ਉਹ ਚੇਅਰਾਂ ਦੇਖੀ ਪ੍ਰੀਤ, ਆਹਾ ਦੋ ਚੇਅਰਾਂ ਹੈਗੀਆਂ।
ਹਾਂਜੀ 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 ਬਾਈ ਜੀ। ਹਾਂਜੀ,
ਜਿਵੇਂ ਤੁਸੀਂ ਇਧਰਲੇ ਪਾਸੇ ਆਇਓ ਪ੍ਰੀਤ, ਆਹ ਦੇਖੋ ਕਿੰਨੇ ਅੰਟੀਕ ਡਿਜ਼ਾਈਨ ਆ ਇਹਦੇ। ਇੱਧਰ ਆਈ ਪੁੱਤ, ਇੱਧਰਲੇ ਪਾਸੇ ਘੁੰਮ ਕੇ ਆਈ ਸੁਣਿਆ, ਇਹ ਆਹ ਦੇਖਿਓ ਆਹਾ
ਇਹ ਬਾਈ ਜੀ ਲੌਂਜਰ ਤਿਆਰ ਕੀਤਾ ਹੋਇਆ ਨਾਲ। ਕਈ ਬੰਦੇ ਕਹਿੰਦੇ ਵੀ ਨਾਲ ਲੇਟਣ ਨੂੰ ਸਾਨੂੰ ਫੈਸਿਲਿਟੀ ਚਾਹੀਦੀ ਹੈ, ਉਹ ਵੀ ਫੈਸਿਲਿਟੀ ਤਿਆਰ ਕੀਤੀ ਹੈ ਵੀ ਹਰ ਬੰਦਾ ਕੁਰਸੀ ਨਹੀਂ ਲੈਣਾ ਚਾਹੁੰਦਾ ਤਾਂ ਉਹਦੇ ਲਈ ਕੰਫਰਟੇਬਲ ਹੈ।
ਜੀ। ਹਾਂ, ਉਹ ਮੇਰੇ ਲਈ ਦੇਖ ਕੇ ਹੱਸਦਾ, ਉਹਨੂੰ ਪਤਾ ਵੀ ਪੈਂਦਾ ਕੌਣ ਆ, ਕਿਉਂਕਿ ਮੇਰੀ ਆਦਤ ਆ ਕਿ ਮੈਂ ਜਿੱਥੇ ਮੈਨੂੰ ਬਹਿਣ ਨੂੰ ਜਗ੍ਹਾ ਮਿਲ ਗਈ, ਮੈਂ ਮਾੜਾ ਹੌਲੀ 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 ਪੈ ਜਾਣਾ।
ਹਾਂ, ਇਹ ਔਨ ਡਿਮਾਂਡ ਹੀ ਬਣੇ ਹੋਏ ਸੋਫੇ ਹੈ ਜੀ ਸਾਰੇ।
ਹਾਂ, ਹੂੰ, ਅੱਛਾ, ਆ ਯਾਰ ਸੋਹਣਾ ਬਹੁਤ ਆ ਇਹ, ਵੈਸੇ ਬਹੁਤ ਸੋਹਣਾ ਪ੍ਰੀਤ, ਦੇਖੀ ਕਿਸੇ ਤਖਤ ਵਰਗਾ ਹਨਾ।
ਬੰਦ ਹੀ ਹੋ ਗਿਆ।
ਆਹਾ, ਅੱਛਾ, ਅੱਛਾ ਅੱਛਾ, ਇਹ ਐਵੇਂ ਆ।
ਹਾਂਜੀ ਹਾਂ, ਇਹ ਡਾਈਨਿੰਗ ਐਵੇਂ ਆ।
ਆਹ ਦੇਖੋ ਏ ਲੈ, ਆਹ ਬੜੀ ਵੱਖਰੀ ਚੀਜ਼ ਆ, ਡਾਈਨਿੰਗ ਟੇਬਲ ਆ ਇਹ।
ਹਾਂਜੀ,
ਤੁਸੀਂ ਦੇਖੋ ਜਮਾਂ ਐ ਕਲੋਜ਼ ਹੋ ਜਾਂਦਾ, ਇਹਦੇ ਵਿੱਚੋਂ ਐ ਕੁਰਸੀਆਂ ਨਿਕਲਦੀਆਂ। ਆਹ ਬੜੀ ਯਾਰ ਕਿਸੇ ਦੀ ਕਾਢ ਆ ਹੈ।
ਇਹ ਬਾਈ ਜੀ ਜਿੱਥੇ ਨਾ ਕੰਜਸਟਡ ਏਰੀਆ ਹੁੰਦਾ, ਫਲੈਟ ਫਲੂਟ ਹੁੰਦੇ ਨੇ ਸਟੂਡੈਂਟਸ ਬੱਚਿਆਂ ਵਾਸਤੇ, ਤੇ ਉਹਨਾਂ ਜਗ੍ਹਾ ਵਾਸਤੇ ਯੂਜ਼ ਕਰਨ ਨੂੰ ਬਹੁਤ ਵਧੀਆ ਰਹਿੰਦਾ, ਤਾਂ ਕਿ ਜਗ੍ਹਾ ਘੱਟ ਘੇਰਦਾ ਤੇ ਕੰਮ ਆਪਣਾ ਉਨਾ ਹੀ ਕਰਦਾ।
ਵੈਸੇ ਵੀ ਖਿੱਚਦਾ ਯਾਰ ਬੰਦੇ ਨੂੰ ਹੈ, ਵੈਸੇ ਵੀ ਖਿੱਚਦਾ ਸੱਜਣੋ, ਵੈਸੇ ਵੀ ਖਿੱਚਦਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ furniture, ਕੋਈ ਸੋਫੇ ਆ, ਬੈੱਡ ਆ, ਕੋਈ ਮਤਲਬ ਕੁਰਸੀਆਂ ਆ। ਆਹ ਦੇਖੋ, ਆਹ ਦਫ਼ਤਰਾਂ 'ਚ ਬਹਿਣ ਵਾਲੀਆਂ ਕੁਰਸੀਆਂ, ਆਹ ਦੇਖੋ, ਆਹ ਹਾ ਹਾ, ਆਹ ਕੁਰਸੀਆਂ ਵੀ ਲੈ ਸਕਦਾ। ਇਹ ਤਾਂ ਤੁਹਾਡੇ ਕੋਲ ਬਣੀਆਂ ਬਣਾਈਆਂ ਹੀ ਆਉਂਦੀਆਂ।
ਨਹੀਂ ਬਾਈ ਜੀ, ਸਾਰੀਆਂ ਆਪਣੀਆਂ ਬਣਦੀਆਂ, ਆਪ ਤੁਹਾਨੂੰ ਬਣਦੀ ਵੀ ਦਿਖਾਵਾਂਗੇ ਬਾਈ ਜੀ।
ਆਹ ਤੁਸੀਂ ਆਪ ਬਣਾਉਂਦੇ ਆ ਆਹ ਕੁਰਸੀ?
ਹਾਂਜੀ ਬਾਈ ਜੀ, ਹਾਂਜੀ
ਯਾਰ ਜੇ ਇਹ ਤੁਹਾਡੇ ਕੋਲ ਬਣਦੀਆਂ ਫਿਰ ਇਹ ਤੁਹਾਡੇ ਪੜਤੇ 'ਚ ਵੀ ਪੈਂਦੀਆਂ ਹੋਣਗੀਆਂ
ਹਾਂਜੀ ਹਾਂਜੀ, ਬਾਜ਼ਾਰ ਨਾਲੋਂ ਰੇਟ ਘੱਟ ਹੁੰਦੇ ਆ ਆਪਾਂ, ਬਾਕੀ ਔਨ ਡਿਮਾਂਡ ਬਣ ਜਾਂਦੀ ਹੈ, ਦਫ਼ਤਰ ਜਿਹੜਾ ਰੰਗ ਲਾਉਣਾ ਉਸ ਰੰਗ ਦੀਆਂ ਬਣ ਜਾਂਦੀਆਂ ਬਾਈ ਜੀ।
ਜੀ। ਲੈ ਮੰਨ ਲਓ ਆ ਜਿੱਥੇ ਆਹ ਕੁਰਸੀਆਂ ਘੁੱਕਣ ਵਾਲੀਆਂ ਬਣਦੀਆਂ, ਤੁਹਾਨੂੰ ਉੱਥੇ ਲੈਂਦਾ ਡਾਇਰੈਕਟ। ਆਹ ਦੇਖ ਤਾਂ ਸਹੀ ਯਾਰ, ਆਹ ਕੁਰਸੀ ਦੇਖ ਪ੍ਰੀਤ, ਹੈਂ ਅਫਸਰ ਵਾਲੀ ਫੀਲਿੰਗਾਂ ਪੂਰੀ ਵਧੀਆ ਯਾਰ ਬਾਈ, ਹੈਂ। ਵੀ ਸੱਜਣੋ ਡਾਈਨਿੰਗ ਟੇਬਲ ਤੁਹਾਨੂੰ ਮੈਂ ਪਹਿਲਾਂ ਦਿਖਾ ਚੁੱਕਿਆ ਵੈਸੇ ਤਾਂ, ਪਰ ਡਾਈਨਿੰਗ ਟੇਬਲਾਂ ਦੀ ਮੈਂ ਹੁਣ ਲੰਘਣ ਦਾ ਮੈਨੂੰ ਔਖਾ ਹੋਇਆ ਪਿਆ। ਇੱਧਰਲੇ ਪਾਸੇ ਦੀ ਆਵਾਂ ਮੈਂ।
ਹਾਂਜੀ ਬਾਈ ਜੀ।
ਡਾਈਨਿੰਗ ਟੇਬਲ ਬਹੁਤ ਜ਼ਿਆਦਾ ਪਏ ਆ ਬਾਈ ਹੁਣਾਂ ਕੋਲੇ, ਜਿੰਨੇ ਕ ਇੱਥੇ ਰੱਖੇ ਆ ਤਕਰੀਬਨ ਤਕਰੀਬਨ ਹਰੇਕ ਡਾਈਨਿੰਗ ਟੇਬਲ ਆ ਜਿਹੜਾ ਉਹ ਆਪਦੀ ਅਲੱਗ ਗੱਲਬਾਤ ਕਰ ਰਿਹਾ ਬਾਈ। ਨਰਮ ਤੋਂ ਨਰਮ ਰੇਟ ਤੇ ਚੰਗੇ ਤੋਂ ਚੰਗੇ ਸਾਰੇ ਰੇਟ ਹੈਗੇ ਆ ਜੇ।
ਸਾਰੇ ਬਾਈ ਜੀ, ਸਾਰੇ। ਪਰ ਆਪਾਂ ਸਰ ਜਿਹੜੀ ਇਹ 'ਚ ਲੱਕੜ ਯੂਜ਼ ਕਰਾਂਗੇ ਕਿਸੇ ਵੀ ਕਿਸਮ ਦੇ, ਉਹ ਪਿਓਰ ਹੀ ਕਰਾਂਗੇ। ਤੇ ਟਾਹਲੀ ਕਰਾਂਗੇ ਤਾਂ ਕਾਲੀ ਤੇ ਲਾਲ ਟਾਹਲੀ ਕਰਾਂਗੇ, ਕੱਚਾ ਮਾਲ ਕੋਈ ਵੀ ਆਪਾਂ ਯੂਜ਼ ਨਹੀਂ ਕਰਦੇ ਹੈਗੇ।
ਜੀ ਜੀ, ਰੇਂਜ ਜਿਹੜੀ ਹੈਗੀ ਆ ਉਹ ਆਮ ਗਾਹਕ ਵਾਲੀ ਵੀ ਹੈਗੀ ਆ ਕਿ ਕੱਲਾ ਮਤਲਬ?
ਦੋਨਾਂ ਵਾਲੀ ਹੈ ਸਰ। ਜੇ ਗਾਹਕ ਨੇ ਵਧੀਆ ਚੀਜ਼ ਤੇ ਜੈਨੂਅਨ ਚੀਜ਼ ਰੇਟ ਤੇ ਲੈਣੀ ਹੈ, ਪੀਯੂ ਪਾਲਿਸ਼ ਵਾਲੀ ਚੀਜ਼ ਲੈਣੀ ਹੈ, ਤਾਂ ਬਾਜ਼ਾਰ ਨਾਲੋਂ 20 ਤੋਂ ਲੈ ਕੇ 30% ਦਾ ਫਾਇਦਾ ਹੋਊਗਾ
20 ਤੋਂ 30% ਦਾ ਫਾਇਦਾ ਹੋ ਜਾਊਗਾ, ਕਿਉਂਕਿ ਬਹੁਤ ਸਾਰੇ ਮਤਲਬ ਜਿਹੜੇ ਰਿਟੇਲ ਸੇਲਰ ਆ ਉਹ ਬਾਈ ਹੁਣਾਂ ਤੋਂ ਖਰੀਦ ਕੇ ਵੇਚਦੇ ਆ, ਠੀਕ ਆ ਨਾ?
ਖਰੀਦ ਕੇ ਵੇਚਦੇ।
ਤਾਂ ਉਧਰਲੇ ਪਾਸੇ ਇੱਕ ਤੋਪ ਪਈ ਆ ਬਾਈ, ਉਹ ਵੀ ਦਿਖਾਈ ਡਾਈਨਿੰਗ ਟੇਬਲਾਂ ਦੇ ਨਾਲ ਨਾਲ।
ਹਾਂਜੀ ਹਾਂਜੀ ਬਾਈ ਜੀ, ਉਹ ਵੀ ਆਪਣਾ ਸ਼ੋਰੂਮ ਤੇ ਉੱਥੇ ਲੌਬੀ ਸੈੱਟ ਵਗੈਰਾ ਸਾਰੇ ਰੱਖੇ ਹੋਏ ਬਾਈ ਜੀ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਜਿਹੜਾ ਬਹੁਤ ਸਾਰੇ ਸੱਜਣ ਕਹਿਣਗੇ ਕਿ ਯਾਰ ਇਹਨਾਂ ਨੇ ਰੇਟ ਨਹੀਂ ਬੋਲਿਆ, ਘੱਟ ਲਾ। ਤੇ ਬਾਈ ਹੁਣੀ ਕਹਿੰਦੇ ਨਾ ਵੀ ਬਾਹਲੇ ਸੱਜਣ ਕਹਿਣਗੇ ਰੇਟ ਨਹੀਂ ਬੋਲਿਆ, ਤੇ ਰੇਟ ਇਉਂ ਆ, ਉਹ ਕਹਿੰਦੇ ਵੀ ਬਹੁਤ ਸਾਰੇ ਬਾਜ਼ਾਰ 'ਚ ਗੇੜਾ ਦਿਓ, ਫਿਰ ਸਾਡੇ ਕੋਲੇ ਵੀ ਆਓ ਇਨਕੁਆਰੀ ਕਰਨੀ, ਤਾਂ ਫਿਰ ਉਸ ਤੋਂ ਬਾਅਦ ਤੁਸੀਂ ਫੈਸਲਾ ਆਪੇ ਕਰ ਲਿਓ।
ਬਿਲਕੁਲ ਸਹੀ ਗੱਲ ਹੈ ਬਾਈ ਜੀ।
ਹਾਂ ਦੇਖ ਆਈਟਮ ਹੈ ਪ੍ਰੀਤ, ਇਹ ਕੀ ਆਈਟਮ ਹੈ ਯਾਰ?
ਇਹ ਬਾਈ ਜੀ ਬੈੱਡਰੂਮ ਚੇਅਰ ਹੈ, ਜਿਹੜੇ ਬੈੱਡਰੂਮ 'ਚ ਜਗ੍ਹਾ ਘੱਟ ਹੁੰਦੀ ਹੈ ਸਾਈਡ ਤੇ ਬੈਠਣ ਨੂੰ, ਇਹਨੂੰ ਜਿੱਥੇ ਮਰਜ਼ੀ ਮੂਵ ਕਰ ਲਓ ਤਾਂ ਕਿ ਸਾਈਡ ਤੇ ਬੰਦਾ ਕੰਫਰਟੇਬਲੀ ਬਹਿ ਜਾਂਦਾ ਹੈ ਜੀ।
ਜੀ ਜੀ
ਕਈ ਵਾਰ ਆਪਣਾ ਬੈੱਡਰੂਮ ਬਹੁਤ ਛੋਟੇ ਸਾਈਜ਼ ਦਾ ਬਣਿਆ ਹੁੰਦਾ, ਸਾਈਡ ਤੇ ਚੇਅਰ ਲੱਗਣ ਦੀ ਜਗ੍ਹਾ ਨਹੀਂ ਹੁੰਦੀ, ਉਹਦੇ ਵਾਸਤੇ ਸਰ ਇਹ ਬਣੀ ਹੋਈ ਹੈ ਜੀ।
ਜੀ। ਇੱਕ ਮੈਨੂੰ ਸਭ ਤੋਂ ਘੈਂਟ ਚੀਜ਼ ਆ ਤੁਹਾਡਾ ਆ, ਇਹਨੂੰ ਕੀ ਬੋਲੋਗੇ? ਪੀੜਿਆ ਸੈੱਟ ਬੋਲੀਏ, ਸੋਫਾ ਸੈੱਟ?
ਇਹ ਲੋਬੀ ਸੈੱਟ ਹੈ ਬਾਈ ਜੀ, ਪੁਰਾਣੇ ਜ਼ਮਾਨੇ ਦਾ ਪੀੜਾ ਸੈੱਟ ਤੇ ਅੱਜ ਦਾ ਲੋਬੀ ਸੈੱਟ ਬਾਈ ਜੀ।
ਤੇ ਆਹ ਬਾਬਰ ਹੋਣੀ ਐਵੇਂ ਹੀ ਤੋਪਾਂ ਖਰੀਦਦੇ ਰਹੇ, ਮਤਲਬ ਦੂਰੋਂ ਦੂਰੋਂ। ਆਹ ਦੇ ਤੋਪਾਂ ਤਾਂ ਬਣੀ ਜਾਂਦੀਆਂ, ਇੱਧਰੋਂ ਬਾਈ ਉਹਨਾਂ ਕੋਲੇ ਬਣੀ ਜਾਂਦੀਆਂ, ਸੁਪਰ furniture ਵਾਲਿਆਂ ਕੋਲੇ ਤੋਪਾਂ ਬਣੀ ਜਾਂਦੀਆਂ। ਆਹ ਮਤਲਬ ਸਜਾਵਟ ਵਾਸਤੇ ਬਣਾ ਕੇ ਰੱਖਤੀ ਹੈਂ, ਜੇ ਕਿਸੇ ਨੇ ਚੱਲਦੀ ਕਰਾਉਣੀ ਹੋਵੇ।
ਸਜਾਵਟ ਵਾਸਤੇ ਬਾਈ ਜੀ, ਸਜਾਵਟ ਵਾਸਤੇ ਕਰ ਚੱਲਦੀ ਤਾਂ ਬਾਈ ਜੀ ਸਰਕਾਰ ਹੀ ਕਰ ਸਕਦੀ ਹੈ, ਆਪਣੇ ਕੋਲੇ ਪਾਵਰ ਨਹੀਂ ਹੈਗੀ ਬਾਈ ਜੀ।
ਹਾਂ ਨਹੀਂ ਵੀ ਚਲਾਉਣੀ ਨਹੀਂ ਗੀ, ਸਿਰਫ ਰੱਖਣੀ ਹੋਈ ਹੈ।
ਹਾਂ ਹਾਂ, ਇਹ ਬਰਮਾ ਟੀਕ ਚ ਬਣੀ ਹੋਈ ਹੈ ਬਾਈ ਜੀ।
ਹਾਂ ਇਹ ਰੱਖਣੀ ਹੈ। ਅੱਛਾ, ਇਹ ਬਰਮਾ ਡੇਕ ਦੀ ਬਣੀ ਹੋਈ ਹੈ।
ਹਾਂਜੀ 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 ਹਾਂਜੀ।
ਇਹਦੇ ਉੱਪਰ ਆਹ ਦੇਖੋ,
ਇਹਦੇ ਕੋਈ ਰੰਗ ਕੁਛ ਨਹੀਂ ਹੋਇਆ ਸਰ, ਇਹ ਨੇਚਰਲ ਪਾਲਿਸ਼ ਹੈ ਹਜੇ, ਨੇਚਰਲ ਲੱਕੜ ਇਸ ਤਰ੍ਹਾਂ ਦੀ ਹੈ, ਕੁਦਰਤੀ ਇਸ ਤਰ੍ਹਾਂ, ਕੁਛ ਵੀ ਨਹੀਂ ਕੀਤਾ ਹੈ ਤੇ ਇਹਤੇ ਰੇਗਮਾਰ ਵੀ ਨਹੀਂ ਲਾਇਆ ਜੀ, ਇਹਨੂੰ ਕੁਛ ਵੀ ਨਹੀਂ ਕੀਤਾ ਪਿਆ ਆਪਾਂ।
ਇਹ ਕੁਦਰਤੀ ਐਵੇਂ ਆ, ਹਜੇ ਇਹਨੂੰ ਕੁਝ ਨਹੀਂ ਹੋਇਆ, ਸਿਰਫ ਇਹਨੂੰ ਹਜੇ ਇਹਨੇ ਚਮਕਣਾ,
ਚਮਕਣਾ ਇਹਦੇ ਉੱਪਰ ਜਿਹੜਾ ਕਲਰ ਕਹੂਗਾ, ਕਿਹੜੀ ਪਾਲਿਸ਼ ਕਹੂਗਾ ਕਸਟਮਰ, ਉਹ ਹੋ ਜਾਏਗੀ ਸਰ, ਔਨ ਡਿਮਾਂਡ ਤਿਆਰ ਹੋ ਜਾਏਗੀ
ਤਾਂ ਹੀ ਇਹ ਤੁਹਾਡੀ ਉੱਥੇ ਸਾਈਡ ਤੇ ਕਰਕੇ ਰੱਖੀ ਵੀ ਸੀਗੀ ਤੇ ਮੈਂ ਇਹਨੂੰ ਬਾਹਰ ਕਢਵਾਇਆ।
ਉਹ ਸਾਈਡ ਤੇ। ਐਕਚੁਅਲੀ ਬਾਈ ਜੀ ਸਾਡੇ ਕੋਲੇ ਆਰਮੀ ਦਾ ਏਰੀਆ ਪੈਣ ਕਰਕੇ ਆਰਮੀ 'ਚ ਇਹ ਚੀਜ਼ਾਂ ਦੀ ਰਿਕੁਆਇਰਮੈਂਟ ਬਹੁਤ ਆਉਂਦੀ ਹੈ, ਇਸ ਕਰਕੇ ਇਹ ਚੀਜ਼ਾਂ ਰੱਖੀਆਂ ਮੈਨੇ ਕੁਛ।
ਆ ਜਾਓ ਇਧਰਲੇ ਪਾਸੇ ਆ ਜਾਓ। ਇੱਕ ਆਹ ਦੇਖੀ ਪ੍ਰੀਤ, ਐਟਮ ਵੱਖਰੀ ਪਈ ਆ ਓਏ। ਆਹਾ, ਆਹ ਕੀ ਆ? ਆਹਾ,
ਇਹ ਬਾਈ ਜੀ ਮੈਗਜ਼ੀਨਸ, ਨਿਊਜ਼ਪੇਪਰ ਦੇ ਰੱਖਣ ਵਾਸਤੇ ਆਈਟਮ ਹੈ ਜੀ, ਸਾਈਡ ਤੇ ਆਪਣੇ ਰੱਖ ਕੇ ਇਹਦੇ ਵਿੱਚ ਰੱਖ ਦਿੱਤੀ ਜਾਂਦੀ ਹੈ ਜੀ।
ਕਿਆ ਬਾਤ ਆ, ਕਿਆ ਬਾਤ ਆ। ਇੱਕ ਉਹ ਕੀ ਆ, ਉਹ ਗੁਲਦਸਤੇ ਰੱਖਣ ਵਾਸਤੇ ਪਿਆ ਉਹ ਸਮ।
ਗੁਲਦਸਤੇ ਬਾਈ ਜੀ ਸਾਈਡ ਤੇ ਡੈਕੋਰੇਸ਼ਨ ਵਾਸਤੇ ਹੈ ਜੀ।
ਤੇ ਆਹ ਕੁਰਸੀ ਇੰਨੀ ਉੱਚੀ ਕਾਹਤੋਂ ਬਣਾਈ ਬਈ?
ਇਹ ਬਾਰ ਚੇਅਰ ਹੈ ਜੀ, ਬਾਹਰ ਚ ਦਾਰੂ ਪੀ ਸਕਦੇ ਆ ਜੀ, ਬ੍ਰੇਕਫਾਸਟ ਟੇਬਲ ਤੇ ਵੀ ਲੱਗ ਜਾਂਦੀ ਹੈ, ਅੱਜ ਕੱਲ੍ਹ ਰਿਵਾਜ ਹੈ ਬ੍ਰੇਕਫਾਸਟ ਟੇਬਲ ਕਿਚਨ 'ਚ ਅਲੱਗ ਬਣਦੇ ਆ ਜੀ।
ਦਾਰੂ ਪੀਣ ਵਾਲੀ। ਉਹ ਦਾਰੂ ਪੀਣ ਵਾਲਿਆਂ ਵਾਸਤੇ ਬਾਹਲੀ ਉੱਚੀ ਨਾ ਬਣਾਓ, ਡਿੱਗ ਪੈਂਦਾ ਹੁੰਦਾ ਬੰਦਾ ਦਾਰੂ ਪੀ ਕੇ। ਹੈਂ, ਆ ਜਾਓ।
ਹਾਂਜੀ,
ਤੇ ਆਹਾ
ਇਹ ਵੀ ਦਾਰੂ ਸਰਵਿੰਗ ਵਾਸਤੇ ਸਰਵਿਸ ਟਰੇ ਕਹਿ ਸਕਦੇ ਹਾਂ ਜੀ ਆਪਾਂ। ਹਾਂ,
ਆਹ ਦੇਖ ਓਏ ਪ੍ਰੀਤੀ ਯਾਰ, ਤੇ ਗੱਲ ਬਣੀ ਪਈ ਹੈ ਯਾਰ, ਹੈ ਫੀਲਿੰਗ ਫੂਲਿੰਗ ਲੈਣ ਵਾਸਤੇ ਯਾਰ ਕੀ ਮਾੜੀ ਚੀਜ਼ ਆ ਇਹ। ਬਹੁਤ ਵਧੀਆ। ਕੱਲੀ ਦਾਰੂ ਥੋੜੋਂ ਆ ਯਾਰ, ਖਾਣਾ ਵੀ ਪਰੋਸਿਆ ਜਾ ਸਕਦਾ, ਖਾਣਾ ਵੀ ਸਰਵ ਕੀਤਾ ਜਾ ਸਕਦਾ।
ਬਹੁਤ ਸਾਗਵਾਨ 'ਚ ਬਣੀ ਵੀ ਹੈ ਬਾਈ ਜੀ, ਸਾਰਾ ਕੁਝ ਸਰਵ ਹੁੰਦਾ ਬਾਈ ਜੀ ਇਹ 'ਚ, ਖਾਣਾ ਸਭ ਕੁਝ, ਮਲਟੀਪਲ ਚੀਜ਼ਾਂ ਨੇ ਜੀ, ਮਲਟੀਪਲ ਇਹਦੇ ਕਨਸੈਪਟਸ ਨੇ।
ਵੀ ਕੱਲੀ ਦਾਰੂ ਪੀ ਕੇ ਤਾਂ ਦਾਰੂ ਨਹੀਂ ਕੱਲਾ।
ਨਹੀਂ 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 ਬਾਈ ਜੀ,
ਤੇ ਆ ਮੈਨੂੰ ਫਾਈਬਰ ਚ ਲੱਗਦਾ ਆਹ।
ਇਹ ਫਾਈਬਰ 'ਚ ਹੈ ਬਾਈ ਜੀ। ਇਹ ਆਪਾਂ ਇੱਕ ਸੈਂਪਲ ਰੱਖਿਆ ਹੋਇਆ ਦੁਕਾਨਦਾਰ ਨੂੰ ਜਾਂ ਕਸਟਮਰ ਨੂੰ ਦਿਖਾਉਣ ਪਿੱਛੇ ਵੀ ਭਾਈ ਇਹ ਫਾਈਬਰ ਇਸ ਤਰ੍ਹਾਂ ਹੁੰਦੀ ਹੈ।
ਅੱਛਾ,
ਅਸੀਂ ਫਾਈਬਰ ਦਾ ਸੋਫਾ ਸੇਲ ਨਹੀਂ ਕਰਦੇ ਹਾਂ ਜੀ।
ਹਾਂ ਵੀ ਇਹ ਦੱਸਿਆ ਵਾ ਵੀ ਜੇ ਤੈਨੂੰ ਕੋਈ ਇਹੋ ਜਿਹਾ ਸਸਤਾ ਦਿੰਦਾ ਤਾਂ ਸਾਡੇ ਕੋਲ ਇੱਕ ਪਿਆ।
ਹਾਂ, ਇਹ ਤੁਸੀਂ ਦੇਖ ਸਕਦੇ ਹੋ, ਪਰ ਅਸੀਂ ਕਸਟਮਰ ਨੂੰ ਐਡਵਾਈਜ਼ ਨਹੀਂ ਕਰਦੇ ਕਿ ਲਵੇ, ਕਿਉਂਕਿ ਸਾਗਵਾਨ ਚੀਜ਼ ਸਾਗਵਾਨ ਹੀ ਹੁੰਦੀ ਹੈ ਜੀ।
ਠੀਕ ਹੈ ਜੀ।
ਇਹ
ਇੱਕ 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 ਉਹ ਇੱਧਰ ਇੱਧਰ ਵੀਡੀਓ ਅਸੀਂ ਬੰਦ ਕਰਨ ਲੱਗੇ ਸੀ, ਆਹ ਆਈਟਮ ਪਈ ਆ।
ਇਹ ਵੀ ਸਰ ਬੈੱਡਰੂਮ ਵਾਸਤੇ ਹੈ, ਛੋਟੀ ਜੀ ਆਈਟਮ ਸਰ, ਸਮਾਲ ਯੂਜ਼ਿਸ ਦੇ ਮਲਟੀਪਲਸ ਨੇ ਸਰ।
ਇਹ ਮੈਂ ਕਹਿੰਦਾ ਜਵਾਕਾਂ ਦੇ ਪੜਨ ਪੁੜਨ ਵਾਲੇ ਕਮਰੇ 'ਚ ਨਹੀਂ ਨਿਆਣੇ, ਹੈਨਾ?
ਪੜ੍ਹਨ ਵਾਸਤੇ ਵੀ ਕੰਮ ਆ ਜਾਏਗੀ ਸਰ। ਹਾਂਜੀ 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 ਸਰ।
ਵੀ ਨਿਆਣੇ ਜਵਾਕਾਂ ਦੇ ਪੜਨ ਵਾਲੇ, ਨਿੱਕੇ ਜਵਾਕਾਂ ਵਾਸਤੇ ਬਹੁਤ ਸੋਹਣੀ ਆਈਟਮ ਹੈ, ਜਾਂ ਪਾਰਕ ਪੂਰਕ 'ਚ ਚੱਕ ਕੇ ਰੱਖਣ ਵਾਸਤੇ।
ਹਾਂਜੀ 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 ਸਰ। ਹਾਂਜੀ ਹਾਂਜੀ, ਹਲਕੀ ਆਈਟਮ ਹੈ ਜੀ, ਸਾਗਵਾਨ 'ਚ ਬਣੀ ਹੋਈ ਆਈਟਮ ਹੈ ਜੀ।
ਹਾਂ, ਵੀ ਜਿਵੇਂ ਬਾਹਰ ਕੱਢਣੀ ਆ ਤੇ ਮੁੜ ਕੇ ਅੰਦਰ ਰੱਖਣੀ ਆ, ਵੀ ਵੱਡੀ ਚੀਜ਼ ਆ ਜਿਹੜੀ ਉਹ ਰੱਖਣੀ ਔਖੀ ਆ।
ਹਾਂਜੀ ਹਾਂਜੀ ਹਾਂਜੀ, weight 'ਚ ਘੱਟ ਹੈ ਜੀ। ਹਾਂਜੀ ਹਾਂਜੀ।
ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ, ਮੇਰੇ ਨਿਗਾਹ 'ਚ ਪੈ ਗਈ ਬਾਈ, ਹੁਣ ਮੈਂ ਉਹ ਵੀ ਮਾੜੀ ਜਿਹੀ ਜਾਣਕਾਰੀ ਲੈ ਲਾਂ। ਹੋ ਚਕਰਾ ਜਿਹਾ ਜਿਹੜਾ ਪਿਆ ਗੋਲ ਬਣਿਆ, ਉਹ ਕਾਹਦੇ ਵਾਸਤੇ ਬਣਿਆ?
ਉਹ ਬਾਈ ਜੀ ਡਿਸਪਲੇ ਵਾਸਤੇ ਹੈ, ਬੈੱਡਰੂਮ 'ਚ ਆਪਾਂ ਡਿਸਪਲੇ ਕਰਨਾ ਹੋਵੇ ਜੀ।
ਕਿਤਾਬਾਂ ਕਤੂਬਾਂ ਰੱਖਣ ਵਾਸਤੇ।
ਹਾਂ, ਕੁਝ ਵੀ ਡਿਸਪਲੇ ਕਰ ਸਕਦੇ ਹਾਂ ਬਾਈ ਜੀ,
ਓ ਹੋ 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 ਪ੍ਰੀਤ, ਇਹ ਆਏ ਆ ਗੱਲ, ਕੱਲੀਆਂ ਕਿਤਾਬਾਂ ਨਹੀਂ ਸੋਹਣਿਆ, ਇਹ ਟਰਾਫੀਆਂ ਟਰੂਫੀਆਂ, ਮਾਨ ਸਨਮਾਨ ਜਿਹੜੇ ਮਿਲੇ ਹੋਏ ਆ ਬੰਦੇ ਨੂੰ ਆ ਵਿਚਾਲੇ ਐਂ ਕਰਕੇ ਐਂ ਰੱਖਣ ਵਾਸਤੇ ਗੱਲਬਾਤ ਆ।
ਕੁਝ ਵੀ ਰੱਖ ਸਕਦੇ ਹਾਂ ਬਾਈ ਜੀ। ਹਾਂਜੀ ਹਾਂਜੀ,
ਇਹ ਉਤਲੇ ਲੈਵਲ ਦੀ ਗੱਲ ਆ। ਇਹ ਵੀ ਸਾਗਵਾਨ ਦਾ ਹੀ ਆ।
ਸਾਰਾ ਸਾਗਵਾਨ ਦਾ ਜੀ। ਆਪਣੇ ਕੋਲੇ ਬਾਈ ਜੀ 90% ਮਟੀਰੀਅਲ ਸਾਗਵਾਨ 'ਚ ਹੀ ਹੁੰਦਾ ਹੈ ਜੀ।
ਬਾਕੀ ਅਗਲੇ ਦੀ ਡਿਮਾਂਡ ਵੀ ਆ ਵੀ ਜੇ ਸੇਮ ਥਿੰਗ ਅਗਲਾ ਟਾਹਲੀ ਚ ਬਣਵਾਉਣਾ ਚਾਹੁੰਦਾ ਤਾਂ ਬਣਵਾ ਲੇ, ਟਾਹਲੀ ਭੋਰਾ ਪੜਤੇ ਚ ਬਣ ਜੂਗਾ ਨਾ।
ਡਿਮਾਂਡ ਹੈ ਜੀ। ਟਾਹਲੀ 'ਚ ਵੀ ਬਣ ਹਾਂਜੀ ਬਾਈ ਜੀ। ਟਾਹਲੀ 'ਚ ਬਾਈ ਜੀ ਕੁਛ ਕੰਮ ਟਾਹਲੀ 'ਚ ਨਹੀਂ ਪੋਸੀਬਲ ਹੈਗੇ, ਉਹ ਫਿਰ ਸਾਗਵਾਨ 'ਚ ਹੁੰਦੇ ਨੇ। ਜਿਵੇਂ ਕਾਰਵਿੰਗ ਵਗੈਰਾ ਜ਼ਿਆਦਾ ਨਾ ਸਾਗਵਾਨ 'ਚ ਕੰਫਰਟੇਬਲ ਹੀ ਹੁੰਦੀ ਹੈ ਜੀ, ਉਹ ਫਿਰ ਅਸੀਂ ਸਾਗਵਾਨ 'ਚ ਹੀ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਆਹ ਕਾਹਤੋਂ ਦੋ ਕਰਤੇ?
ਹਾਂਜੀ, ਇਹ ਅਲੱਗ-ਅਲੱਗ ਹੀ ਹੈ ਬਾਈ ਜੀ, ਐਂ ਕੰਧ ਨਾਲ ਲੱਗਦੇ ਆ ਜੀ ਇਹ।
ਆਹ ਦੋ ਕਾਹਤੋਂ ਕਰਤੇ? ਅੱਛਾ, ਕੰਧ ਨਾਲ ਲੱਗਣ ਵਾਲੀ ਆਈਟਮ ਆ ਪ੍ਰੀਤ ਓਏ।
ਹਾਂਜੀ ਹਾਂ, ਜਿਵੇਂ ਆਹ ਲੱਗੀ ਵੀ ਹੈ ਬਾਈ ਜੀ, ਇੱਧਰ ਦੇਖੋ ਨਾਲਾ ਪਏ ਆ।
ਆਹ ਸੀ ਇੱਧਰ ਕੰਧ ਨਾਲ ਲੱਗੀ। ਅੱਛਾ, ਕੰਧ ਨਾਲ ਲੱਗਣ ਵਾਲੀ ਆਈਟਮ ਬਣੀ ਹੋਈ ਹੈ ਇਹ। ਲੈ ਵੀ ਬਹੁਤ, ਮੈਂ ਸੱਚੀ ਇਹ ਤਾਂ ਜੇ ਤੁਸੀਂ ਇੱਥੇ ਫੈਕਟਰੀ ਦੇ ਇਸ ਆਊਟਲੈਟ ਦੇ ਵਿੱਚ ਆਉਂਗੇ ਨਾ ਤੇ ਤੁਹਾਨੂੰ ਇੱਕ ਹੋਰ ਆਈਟਮ ਹੁਣ ਨਿਗਾਹ ਆ ਗਈ ਓਏ, ਹੋਰ ਪੈ ਗਈ ਨਿਗਾਹ। ਆਹ ਸੀ ਤਿੰਨ ਆ।
ਹੂੰ
ਆਹ ਦੇਖੋ, ਦਾਦਾ ਤੇ ਮੁੰਡਾ ਤੇ ਪੋਤਾ।
ਹਾਂਜੀ ਬਾਈ,
ਦੇਖ, ਤਿੰਨ ਆਈਟਮਾਂ, ਤਿੰਨੇ ਆਈਟਮਾਂ ਐ ਇਕੱਠੀਆਂ ਇਕੱਠੀਆਂ ਹੋ ਕੇ ਐ ਹੋ ਗਈਆਂ।
ਹਾਂਜੀ ਬਾਈ,
ਐ ਆ ਗੱਲਬਾਤ, ਤਿੰਨੇ ਪੀੜ੍ਹੀਆਂ ਇੱਕੋ ਥਾਂ।
ਹਾਂਜੀ ਬਾਈ।
ਐ ਬਣੀ ਹੋਈ ਆ। ਐਡਰੈਸ ਤੁਹਾਨੂੰ ਦੇਤਾ, ਖੈਰ ਤੁਹਾਨੂੰ ਪਤਾ ਹੀ ਆ, ਬਠਿੰਡੇ ਤਲਵੰਡੀ ਸਾਬੋ ਰੋਡ ਤੇ ਬਾਰ-ਬਾਰ ਨਿਕਲ ਕੇ ਤੁਹਾਨੂੰ ਸ਼ੋਰੂਮ ਆ, ਨੰਬਰ ਤੁਹਾਡੀ ਸਕਰੀਨ ਤੇ ਚੱਲ ਰਿਹਾ ਜੀ।
ਹਾਂਜੀ
ਕਿਹਦੇ ਨੇੜੇ ਜੇ ਆਪਾਂ ਕਹਿ ਦਈਏ ਮਾੜਾ ਜਿਹਾ?
ਭਾਈ, ਰਾਜਾ ਹੁੰਡਾਈ ਦੇ ਨੇੜੇ ਹੈ ਜੀ, ਬਿਲਕੁਲ ਸਾਹਮਣੇ ਫੌਜੀਆਂ ਦਾ ਗੇਟ ਹੈ ਜੀ, ਆਰਮੀ ਕੈਂਟ ਦਾ ਇਹ ਗੇਟ ਹੈ ਜੀ।
ਹਾਂ ਜੀ, ਤੇ ਤੁਸੀਂ ਵੈਸੇ ਤਾਂ ਤੁਹਾਨੂੰ ਫੋਨ ਨੰਬਰ ਦੇਤਾ, ਤੁਸੀਂ ਫੋਨ ਕਰੋ ਬਾਈ ਹੁਣ ਤੁਹਾਨੂੰ ਲੋਕੇਸ਼ਨ ਭੇਜ ਦੇਣੀ ਆ। ਅੱਜ ਮੈਂ ਵੀ ਪਹਿਲੇ ਦਿਨ ਆਇਆ ਹੀ ਆ, ਸਿੱਧਾ ਇੱਥੇ ਹੀ ਆ ਕੇ ਖੜਾ।
ਹਾਂਜੀ ਬਾਈ ਜੀ।
ਤੁਹਾਨੂੰ ਲੋਕੇਸ਼ਨ ਬਾਈ ਹੁਣਾਂ ਨੇ ਭੇਜ ਦੇਣੀ ਆ। ਫੈਕਟਰੀ ਦੇ ਵਿੱਚ ਬਣਦਾ ਦੇਖਣਾ, ਅੱਖੀਂ ਕੋਲੇ ਬਹਿ ਕੇ ਬਣਾਉਣਾ, ਕੋਈ ਚੱਕਰ ਨਹੀਂ। ਆਓ ਬਾਈ ਹੁਣਾਂ ਦੇ ਕੋਲੇ ਸਵੇਰ ਤੋਂ ਲੈ ਕੇ ਆਥਣ ਤਾਈਂ ਬਣਦਾ ਦੇਖੀ ਚਲੋ।
ਵੀ ਇਸ ਅਸੀਂ ਆਪਦਾ ਸਮਾਨ ਐਂ ਬਣਵਾਇਆ। ਕੋਈ ਚੱਕਰ ਨਹੀਂ, ਜਿਹੋ ਜਿਹਾ ਬਣਵਾਉਣਾ ਬਾਈ ਹੁਣਾਂ ਤੋਂ ਬਣਵਾਓ, ਜਦੋਂ ਬਣਵਾਉਣਾ ਬਣਵਾਓ, ਜਿੰਨੇ ਟਾਈਮ ਦੇ ਵਿੱਚ ਤੁਹਾਨੂੰ ਬਾਈ ਹੁਣਾਂ ਨੇ ਕਹਿਤਾ ਉਨੇ ਟਾਈਮ ਦੇ ਵਿੱਚ ਬਾਈ ਡਿਲੀਵਰੀ ਮਿਲ ਜੂਗੀ ਨਾ?
200% ਬਾਈ ਜੀ।
ਠੀਕ ਹੈ ਕਿ ਨਹੀਂ? ਜਿੰਨੇ ਟਾਈਮ 'ਚ ਬਾਈ ਹੁਣਾਂ ਨੇ ਕਹਿਤਾ ਤੁਹਾਨੂੰ, ਜਿਹੜੇ ਦਿਨ ਦੇ ਤੇ ਉਸੇ ਦਿਨ ਦੇ ਵਿੱਚ ਤੁਹਾਨੂੰ ਡਿਲੀਵਰੀ ਬਾਈ ਹੁਣੀ ਦੇਣਗੇ। ਨੰਬਰ ਨੋਟ ਕਰ ਲਓ ਸੱਜਣੋ, ਜਿਹੜੇ ਨੇੜੇ ਤੇੜੇ ਦੇ ਤੁਰੇ ਜਾਂਦੇ ਗੇੜਾ ਮਾਰ ਜਿਓ ਪਰਿਵਾਰ ਸਮੇਤ। ਖੁੱਲੀ ਜਗ੍ਹਾ, ਗੱਡੀਆਂ ਭਾਵੇਂ ਪੰਜਾਂ ਤੇ ਆ ਜਿਓ, ਤੁਹਾਡੀਆਂ ਪੰਜ ਗੱਡੀਆਂ ਖੜ ਕੇ ਵੀ ਤੁਹਾਨੂੰ ਗੇੜਾ ਮਾਰਨ ਦੀ ਲੋੜ ਨਹੀਂ ਵੀ ਤੁਹਾਡੀ ਗੱਡੀ ਕਿਤੇ ਕੋਈ ਝਰੀਟ ਨਾ ਮਾਰ ਜੇ। ਖੁੱਲਾ ਥਾਂ ਲੱਦਣ ਨੂੰ ਲਾਉਣ ਨੂੰ। ਤੁਹਾਡੇ ਘਰੇ ਜਿਹੜਾ ਸਮਾਨ ਤੁਸੀਂ ਲੈ ਲਿਆ, ਇੱਥੋਂ ਗੱਡੀ ਜਾਊਗੀ ਭਰ ਕੇ ਤੁਹਾਡੇ ਘਰੇ ਲਾ ਆਊਗੀ। ਜੇ ਕੋਈ ਤੁਹਾਡੀ ਕੋਠੀ ਦੇ ਦੂਜੀ ਤੀਜੀ ਮੰਜ਼ਲ ਤੇ ਚੜਾਉਣ ਵਾਲਾ ਵੀ ਹੈਗਾ ਬੰਦੇ ਇਹਨਾਂ ਕੋਲੇ ਹੈਗੇ, ਫਿੱਟ ਵੀ ਕਰਿਆ ਹੋਣਗੇ।
ਜਮਾ ਬਾਈ, ਜਮਾ ਬਾਈ, 200% ਬਾਈ ਜੀ।
ਐਵੇਂ ਹੀ ਹੈ ਨਾ ਗੱਲਬਾਤ? ਠੀਕ ਹੈ ਕਿ ਨਹੀਂ? ਕੋਈ ਤੁਸੀਂ ਅਲਮਾਰੀ ਲੈ ਲਈ, ਕੋਈ ਹੋਰ ਲੈ ਲਿਆ, ਸੋਫਾ ਲੈ ਲਿਆ, ਤਾਂ ਤੁਹਾਡੇ ਫਿੱਟ ਫੁੱਟ ਕਰਕੇ ਆਉਣਾ, ਬੈੱਡ ਬੁੱਡ ਫਿੱਟ ਕਰਕੇ ਆਉਣਾ, ਜਮਾ ਜਚਾ ਕੇ ਆਉਣਾ, ਉਹ ਵੀ ਬੰਦੇ ਇਹਨਾਂ ਕੋਲੇ ਮਾਹਰ ਹੈਗੇ ਆ, ਆਪੇ ਕਰੇ ਆਉਣਗੇ, ਕਿਉਂਕਿ ਇਹ ਫਿਰ ਟੁੱਟਣ ਭੱਜਣ ਨਹੀਂ ਦਿੰਦੇ। ਰਾਹ ਦੇ ਵਿੱਚ ਜੇ ਕੋਈ ਚੀਜ਼ ਤੁਰੀ ਜਾਂਦੀ ਟੁੱਟ ਗਈ, ਭੱਜ ਗਈ, ਜਿਹੜਾ ਬੰਦਾ ਜੇ ਇਹਨਾਂ ਦਾ ਬੰਦਾ ਜ਼ਿੰਮੇਵਾਰੀ ਨੂੰ ਲੈ ਕੇ ਜਾਊਗਾ ਤਾਂ ਇਹਨਾਂ ਦੀ ਜ਼ਿੰਮੇਵਾਰੀ।
ਸਾਡੀ ਜ਼ਿੰਮੇਵਾਰੀ ਘਰ ਤੱਕ ਪਹੁੰਚਾਉਣ ਦੀ ਸਾਡੀ ਹੈ।
ਘਰ ਤੱਕ ਦੀ ਸਾਫ਼ ਸੁਥਰਾ ਸਮਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਹੋਊਗੀ। ਨੰਬਰ ਨੋਟ ਕਰ ਲਓ।